ਫੇਰ ਮੋਬਾਈਲ ਚੱਕੀ ਬੈਠੀ ਅੱਜ ਇਹ। ਉਹ ਕਿਸੇ ਵੇਲੇ ਮੋਬਾਈਲ ਨੂੰ ਧਰ ਵੀ ਦਿਆ ਕਰ ਤੂੰ।
ਮੈਂ ਕਿੱਥੇ ਚੱਕ ਲੈਣਾ ਮੋਬਾਈਲ, ਹੁਣ ਤਾਂ ਚੱਕ ਕੇ ਬੈਠੀ ਹਾਂ 2 ਮਿੰਟ।
ਹੁਣ ਚੱਕਿਆ ਤੂੰ?
ਹਾਂ।
ਤੂੰ ਮੇਰੀ ਗੱਲ ਸੁਣ ਲੈ।
ਹਾਂ।
ਉਹ ਬੇਬੇ ਨੂੰ ਤੂੰ 5 ਰੁਪਏ ਨਹੀਂ ਦਿੰਦੀ, ਕਹਿੰਦੀ ਸੀ ਮੈਂ ਦਵਾਈ ਲਿਆਉਣੀ ਹੈ, ਤੇ ਆਹ ਦੇਖ ਲੈ ਕਿੱਡੀ ਵੱਡੀ ਠੱਗੀ ਮਰਵਾਈ ਹੈ ਫੋਨ ਤੇ ਤੂੰ।
ਉਹ ਮੈਂ ਕੀ ਠੱਗੀ ਮਰਵਾਤੀ ਫੋਨ ਤੇ?
ਹਰੇ ਕਹਿੰਦਾ ਤੂੰ ਫੋਨ ਚੱਕ ਲੈਣੀ ਹੈ।
ਹਾਂ।
ਉਹ ਤੈਨੂੰ ਪਤਾ ਨਹੀਂ ਜਦੋਂ ਕਿਸੇ ਗੱਲ ਦਾ, ਕਿਸੇ ਨੂੰ OTP ਦਿੱਤੀ, ਕਿਸੇ ਨੂੰ ਕੁਛ ਦੇਤਾ। ਆਹ ਦੇਖ ਲੈ ਕਿੱਡਾ ਵੱਡਾ ਧੋਖਾ ਕਰਾ ਲਿਆ ਤੂੰ, 15-20 ਹਜ਼ਾਰ ਦੀ ਠੱਗੀ ਮਰਵਾ ਲਈ।
ਨਾ ਮੈਂ ਕਦ ਦਿੱਤੀ OTP? ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ।
ਤੈਨੂੰ ਪਤਾ ਨਹੀਂ ਹੈ?
ਹਾਂ।
ਜੋ ਤੂੰ ਫੋਨ ਚੱਕਦੀ ਐ, ਤੂੰ ਅਨਪੜ੍ਹ ਹੈ, ਤੈਨੂੰ ਪਤਾ ਨਹੀਂ।
ਹਾਂ।
ਉਹਨੂੰ ਭੇਜਤਾ ਸਾਰਾ ਕੁਝ ਤੂੰ, ਇਹ ਤੇ ਉਂਗਲਾਂ ਮਾਰੀ ਜਾਨੀ ਐ, ਅਗਲੇ ਕੋਲੇ ਵਗ ਗਿਆ ਸਾਰਾ ਕੁਝ।
ਮੈਂ ਤਾਂ ਵੀਡੀਓ ਦੇਖਦੀ ਹੁੰਦੀ ਆ ਕੱਢ ਕੇ YouTube ਤੇ, ਮੈਂ ਕਿੱਥੇ ਉਂਗਲਾਂ ਮਾਰੀਆਂ?
18,000 ਰੁਪਇਆ ਕੱਢ ਲਿਆ ਖਾਤੇ ਚੋਂ, 18,000 ਰੁਪਇਆ। ਕਿੱਥੇ ਫਿਰਦੀ ਐ ਤੂੰ?
18,000? ਹਾਂ, ਚੱਕਾ ਦਾ ਫੋਨ, ਮੈਂ ਤਾਂ ਹੱਥ ਹੀ ਨਹੀਂ ਲਾਉਂਦੀ ਮੁੜ ਕੇ ਫੋਨ ਦੇ।
ਨਾ ਹੁਣ ਤਾਂ ਤੂੰ ਕਹਿੰਦੇ ਮੈਂ ਹੱਥ ਨਹੀਂ ਲਾਉਂਦੀ।
ਹਾਂ।
ਤੇ ਪਹਿਲਾਂ ਤੂੰ ਸਾਰਾ ਦਿਨ ਉਹ ਭਰਦੀ ਨਹੀਂ ਸੀਗੀ।
ਫਿਰ ਹੁਣ ਮੈਨੂੰ ਕੀ ਪਤਾ ਮੈਂ ਕਦੋਂ 18,000 ਰੁਪਇਆ ਕਢਾਤਾ, ਨਾ ਮੈਨੂੰ ਪਤਾ ਨਾ ਤਾਂ ਮੈਨੂੰ ਦੱਸਿਆ।
ਤੂੰ ਹੀ ਕਢਾਇਆ, ਤੂੰ ਹੀ ਕਢਾਇਆ। ਤੇ ਬੇਬੇ ਨੂੰ 1800 ਰੁਪਇਆ ਨਹੀਂ ਦਿੱਤਾ ਤੂੰ, ਉਹਨੇ ਦਵਾਈ ਲਿਆਉਣੀ ਸੀ। ਕਿੱਦੇ ਦੀ ਉਹਨੂੰ ਦੇਖ ਲੈ ਬੁਖਾਰ ਚੜਦਾ, ਕਿੱਦੇ ਉਹਨੂੰ ਖੰਘ ਹੋਈ ਪਈ ਹੈ। ਤੇ ਹੁਣ
ਤੂੰ ਦੇ ਦੇ ਫਿਰ, ਤੂੰ ਲੈ ਜਾ ਬੇਬੇ ਨੂੰ, ਮੈਂ ਕਿਹੜਾ ਰੋਕਿਆ ਤੈਨੂੰ?
ਉਹ ਮੈਂ ਦੇਵਾਂ ਕਿੱਥੋਂ? 20,000 ਤਾਂ ਮੇਰੇ ਖਾਤੇ 'ਚ ਰੁਪਿਆ ਸੀਗਾ, 18 ਤੂੰ ਕਢਾਤਾ।
ਫਿਰ 2000 ਤਾਂ ਬਚੀ ਆ, ਬੇਬੇ ਨੂੰ ਦਵਾਈ ਦਵਾ ਲਿਆ।
ਮੈਂ ਤਾਂ ਦਬਾ ਕੇ ਲਿਆਉਂਗਾ।
ਹਾਂ।
ਤੇ ਤੂੰ ਤਾਂ ਇਹ ਗੱਲ ਸੋਚ ਕੇ ਦੇਖ ਵੀ ਕਿੱਡਾ ਵੱਡਾ ਧੋਖਾ ਕਰਾਇਆ।
ਧੋਖਾ ਦੇਖ ਮੈਂ ਨਹੀਂ ਕਰਾਇਆ।
18,000 ਰੁਪਇਆ ਵੀ ਤਾਂ ਜਰੇਗੀ ਹੁਣ।
ਮੈਂ ਕੋਈ ਧੋਖਾ ਨਹੀਂ ਕਰਾਇਆ, ਮੈਂ ਤੈਨੂੰ ਦੱਸਾਂ, ਨਾ ਮੈਂ ਕਢਵਾਏ ਆ ਪੈਸੇ, ਉਹ ਤਾਂ ਤੈਨੂੰ ਪਤਾ ਹੋਊਗਾ। ਜਾਣ ਕੇ ਕਿਸੇ ਨੂੰ ਦੇ ਕੇ ਹੁਣ ਸਿਰ ਤੂੰ ਮੇਰੇ ਲਾਉਣਾ ਵੀ ਤੈਂ ਕਢਵਾ ਤੇ।
ਅੱਛਾ, ਹਜੇ ਤੂੰ ਮੈਨੂੰ ਐਂ ਕਹਿਣੀ ਐ।
ਆਹੋ, ਤੂੰ ਹੀ ਕਿਸੇ ਨੂੰ ਦੇ ਤੇ ਹੋਣਗੇ। ਆਪ ਹੀ।
ਨਾ ਮੈਨੂੰ ਐ ਕਹਿਣੀ ਐ ਤੂੰ।
ਹਾਂ।
ਮੇਰੀ ਗੱਲ ਸੁਣ ਲੈ, ਆਪਾਂ ਮੈਨੇਜਰ ਕੋਲੇ ਵਗ ਚੱਲਦੇ ਆ ਬੈਂਕ 'ਚ। ਮੈਨੇਜਰ ਸਾਹਿਬ ਤਾਂ ਨਹੀਂ ਗੱਪ ਮਾਰਦੇ, ਉਹ ਤਾਂ ਨਹੀਂ ਝੂਠ ਮਾਰਦੇ, ਉਹ ਤਾਂ ਸੱਚੀ ਗੱਲ ਦੱਸਣਗੇ ਵੀ ਇਹਨੇ ਆਹ ਕੁਛ।
ਲੈ ਉਹ ਮੈਨੇਜਰ ਨਾਲ ਤੂੰ ਗੱਲ ਕਰਿਆ ਐਵੇਂ, ਮੈਨੂੰ ਕੀ ਪਤਾ ਹੁਣ ਘਰੇ ਬੈਠੀ ਨੂੰ।
ਨਾ ਮੈਨੂੰ ਝੂਠਾ ਬਣਾਈ ਜਾਨੀ ਐ। ਉਹ ਫਿਰ ਇਹਦਾ ਹੱਕ ਸੱਚ ਕੱਢਾਂਗੇ ਕਿਵੇਂ ਹੁਣ?
ਤੇ ਤੈਨੂੰ ਬਣਾਵਾਂ ਨਾ। ਹੱਕ ਸੱਚ ਤਾਂ ਫਿਰ ਹੁਣ ਮੈਨੂੰ ਤਾਂ ਨਹੀਂ ਪਤਾ ਲੱਗਿਆ, ਕਿਸੇ ਪੜ੍ਹੇ ਲਿਖੇ ਨੂੰ ਪੁੱਛ ਕੇ ਪਤਾ ਲੱਗੂਗਾ।
ਨਾ ਜੋ ਤੂੰ ਪੜ੍ਹੀ ਲਿਖੀ ਨਹੀਂ, ਫਿਰ ਸਾਰਾ ਦਿਨ ਮੋਬਾਈਲ ਕਿਉਂ ਚੱਕਦੀ ਐ? ਮੇਰਾ ਬੈਂਕ ਖਾਤਾ ਤੂੰ ਕਿਉਂ ਕੱਢਦੀ ਹੁੰਦੀ ਐ ਕਿ ਤੈਨੂੰ ਪਤਾ ਹੀ ਨਹੀਂ ਲੱਗਦਾ?
ਮੈਨੂੰ ਕੋਈ ਪਤਾ ਨਹੀਂ ਤੇਰੇ ਬੈਂਕ ਬੂੰਕ ਖਾਤੇ ਦਾ ਵੀ ਖਾਤਾ ਇਹ ਚ ਤੇਰਾ, ਮੈਂ ਤਾਂ ਉਹੀ ਖੋਲ ਲੈਣੀ ਆ ਚੱਕ ਕੇ। ਮੈਂ ਤਾਂ ਕਿਤੇ ਇੰਸਟਾਗ੍ਰਾਮ ਦੇਖਣ ਲੱਗ ਜਾਨੀ ਆ, ਕਿਤੇ YouTube ਤੇ ਵੀਡੀਓ ਦੇਖਣ ਲੱਗ ਜਾਨੀ ਆ। ਮੈਂ ਤਾਂ ਵੀਡੀਓ ਦੇਖਦੀ ਹੁੰਦੀ ਆ ਵੱਖਰੀ ਸੋਚ ਤੇ, ਮੈਂ ਕਦੇ ਕੁਝ ਨਹੀਂ ਦੇਖਿਆ।
ਉਹ ਵੀਡੀਓ ਦੇਖਦੀ ਦੇਖਦੀ ਤੂੰ ਹੋਰ ਵੀ ਮੋਬਾਈਲ ਦਾ ਸਾਰਾ ਕੁਝ ਖੋਲ ਕੇ ਬਹਿ ਜਨੇ ਵਿੱਚੋਂ, ਜਿਹੜੇ ਗੱਲਾਂ ਦਾ ਤੈਨੂੰ ਪਤਾ ਹੀ ਨਹੀਂਗਾ।
ਜਦੋਂ ਮੈਨੂੰ ਨਹੀਂ ਮੋਬਾਈਲ ਬਾਰੇ ਪਤਾ, ਮੈਂ ਤਾਂ ਮੋਬਾਈਲ ਬਾਰੇ ਕੁਝ ਜਾਣਦੀ ਨਹੀਂ। ਪੈਸੇ ਤੇ ਤੂੰ ਕਿਸੇ ਨੂੰ ਦੇ ਤੇ ਹੁਣ ਇਲਜ਼ਾਮ ਮੇਰੇ ਤੇ ਲਾਉਣਾ ਝੂਠਾ, ਮੈਂ ਨਹੀਂ ਕੱਢੇ ਕੁੱਡੇ ਪੈਸੇ ਤੇਰੇ।
ਦੇਖ ਦੇਖ, ਉਹ ਨਾਲੇ ਤਾਂ ਮੇਰਾ 18,000 ਰੁਪਏ ਦਾ ਨੁਕਸਾਨ ਕਰਤਾ, ਨਾਲੇ ਹਜੇ ਐਂ ਕਹਿੰਦੀ ਐ ਅਕੇ ਮੈਂ ਤੇਰੇ ਪੈਸੇ ਕੱਢੇ ਨਹੀਂ। ਉਹ ਪੈਸੇ ਤਾਂ ਨਹੀਂ ਕੱਢੇ, ਤੂੰ ਮੇਰਾ ਧੋਖਾ ਕਰਵਾਤਾ ਧੋਖਾ। ਹਰ ਇੱਕ ਤਾਂ ਇਹ ਜਦੋਂ ਫੋਨ ਦਾ ਫੋਨ ਚੱਕ ਲੈਂਦੀ ਐ, ਜੇ ਕੋਈ OTP ਮੰਗਦਾ ਜਾਂ ਹੋਰ ਮੰਗਦਾ, ਸਾਰਾ ਕੁਝ ਉਹ ਭੇਜ ਦਿੰਦੀ ਐ, ਉਂਗਲਾਂ ਮਾਰੀ ਜਾਂਦੀ ਐ ਉਹ ਤੇ। ਉਹ ਹੋ ਸਕਦਾ ਇਹ ਅਨਪੜ੍ਹ ਹੈ ਹਨਾ, ਵੀ ਉਹਨੂੰ ਪਤਾ ਹੀ ਨਾ ਲੱਗਿਆ ਹੋਵੇ।
ਗੱਲ ਤਾਂ ਠੀਕ ਹੈ, ਹੁਣ ਕੀ ਹੱਲ ਕੱਢੀਏ ਇਹਦਾ, ਕਿੱਥੋਂ ਪੈਸੇ ਪੂਰੇ ਕਰੀਏ? ਇਹ ਤਾਂ ਲੈ ਉਹ ਗੱਲ ਹੋ ਗਈ, ਕਾਰਸੀ ਦਾ ਭਾਂਗਾ ਦੁਬਾਰਾ ਦੇ ਚ ਨਿਕਲ ਗਿਆ। ਬੇਬੇ ਨੂੰ ਤਾਂ 1800 ਰੁਪਇਆ ਨੇ ਦਿੱਤਾ ਨਹੀਂ, ਹੁਣ 18,000 ਦਾ ਮੇਰਾ ਨੁਕਸਾਨ ਕਰਤਾ। ਮੈਂ ਵੀ ਹੁਣ ਦੱਸ ਕਿਵੇਂ ਜਰਾਂ, ਕਿਵੇਂ ਬੇਬੇ ਨੂੰ ਸੂਤ ਦੇਵਾਂ ਵੀ ਇਹਨੇ ਆਹ ਗੱਲ ਕਰੀ ਹੈ। ਜੇ ਹੁਣ ਸਾਰੀ ਗੱਲ ਬੇਬੇ ਨੂੰ ਦੱਸਦਾ, ਫਿਰ ਇਹਦੇ ਨਾਲ ਇਹੀ ਜੀ ਕਰੂ ਉਹ ਜਿਹੜੀ ਨਾ ਕਰਨੀ ਹੋਵੇ। ਉਹਨੂੰ 1800 ਰੁਪਇਆ ਨਹੀਂ ਦਿੰਦੀ ਸੀਗੀ, ਹੁਣ 18,000 ਦਾ ਧੋਖਾ ਕਮਾ ਲਿਆ ਨੇ। ਬੇਬੇ।
ਹਾਂ।
ਤੇਰੀ ਖੰਘ ਠੀਕ ਹੈ ਹੁਣ ਕਿ ਦਵਾਈ ਦਵਾ ਕੇ ਲਿਆਵਾਂ ਤੈਨੂੰ ਮੈਂ?
ਠੀਕ ਆ ਪੁੱਤ, ਮੇਰਾ ਤਾਂ ਖੰਘ ਤਾਂ ਮੈਂ ਇੱਥੇ ਲੈ ਲਈ ਸੀ ਦਵਾਈ, ਕਾਹਨੂੰ ਤੇਰੇ ਪੈਸੇ ਲਵਾਵਾਂ।
ਪਿੰਡ ਵਾਲੇ ਡਾਕਟਰ ਤੋਂ ਲੈ ਲਈ ਸੀ?
ਹਾਂ ਯਾਰ, ਤੁਸੀਂ ਕੀ ਬੋਲੀ ਜਾਂਦੇ ਸੀ, ਰੌਲਾ ਜਿਹਾ ਪਾਈ ਜਾਂਦੇ ਹੋ?
ਬੇਬੇ, ਮੈਂ ਤੈਨੂੰ ਹੁਣ ਕੀ ਦੱਸਾਂ? ਜੇ ਤਾਂ ਮੈਂ ਤੈਨੂੰ ਦੱਸ ਦਾਂਗਾ, ਫਿਰ ਆਪਣੇ ਘਰੇ ਕਲੇਸ਼ ਪਊਗਾ।
ਹਾਂ। ਹਾਂ।
ਜੇ ਮੈਂ ਤੈਨੂੰ ਦੱਸਦਾ ਹੀ ਨਹੀਂਗਾ, ਉਹ ਫਿਰ ਮੇਰੇ ਮਨ ਤੋਂ ਹੁਣ ਬੋਝ ਕਿਵੇਂ ਲਹੂਗਾ? ਤੇਰੇ ਕੋਲ ਤਾਂ ਬੇਬੇ ਮੈਨੂੰ ਦੱਸਣਾ ਹੀ ਪਊਗਾ।
ਕੀ ਹੋ ਗਿਆ?
ਬੇਬੇ, ਦੇਖ ਲੈ ਕਿ ਦੇਈ ਤੂੰ ਮੰਗਦੀ ਸੀ ਮੈਨੂੰ 2000 ਰੁਪਏ ਜੋ 1800 ਦੇ, 1500 ਦੇ, ਮੈਂ ਮਾਨਸਾ ਤੋਂ ਦਵਾਈ ਲਿਆਵਾਂ।
ਹਾਂ। ਹਾਂ। ਹਾਂ।
ਹਰਪ੍ਰੀਤ ਨੇ ਦੇਖ ਲੈ ਤੈਨੂੰ 18 ਰੁਪਏ ਵੀ ਨਹੀਂ ਦੇਣ ਦਿੱਤੇ।
ਹਾਂ।
ਤੇ ਹੁਣ ਮੈਂ ਤੈਨੂੰ ਕੀ ਦੱਸਾਂ, ਮੇਰੇ ਆ ਮੋਬਾਈਲ ਫੋਨ ਦੇ ਵਿੱਚ 20,000 ਰੁਪਇਆ ਸੀਗਾ ਬੈਂਕ ਖਾਤੇ 'ਚ।
ਅੱਛਾ।
ਤੇ ਸਾਰਾ ਦਿਨ ਮੋਬਾਈਲ ਦੇਖਦੀ ਰਹਿੰਦੀ ਹੈ।
ਹਾਂ।
ਪਤਾ ਨਹੀਂ ਉਹਤੇ ਕੀ ਇਹਨੇ ਦੱਬਤਾ, ਕੀ ਨਾ ਦੱਬਤਾ, ਮੇਰਾ ਤਾਂ 18,000 ਰੁਪਇਆ ਉੱਡ ਗਿਆ ਬੇਬੇ।
ਬੂਆ ਮਰ ਜਾ, ਐ ਕਿਵੇਂ? ਅੱਗੇ ਤਾਂ ਲੋਕ ਪੇਟੀਆਂ ਅਲਮਾਰੀਆਂ ਚੋਂ ਕੱਢਦੇ, ਹੁਣ ਮੋਬਾਈਲਾਂ ਚੋਂ ਕਿਵੇਂ ਕੱਢਣ ਲੱਗ ਗਏ ਬਾਗਰੂ?
ਉਹ ਬੇਬੇ, ਅੱਗੇ ਤਾਂ ਲੋਕ ਰੁਪਈਏ ਪੇਟੀਆਂ 'ਚ ਰੱਖਦੇ ਸੀ ਜਾਂ ਟਰੰਕਾਂ 'ਚ।
ਹਾਂ।
ਹੁਣ ਤਾਂ ਮੋਬਾਈਲਾਂ 'ਚ ਹੀ ਰੱਖਦੇ ਆ, ਬੈਂਕਾਂ 'ਚ ਹੀ ਰੱਖਦੇ। ਦੱਸ ਮੈਂ ਕੀ ਕਰਾਂ ਹੁਣ? ਕਿਸੇ ਨੂੰ ਗੂਗਲ ਪੇ ਕਰਨੇ ਪੈ ਜਾਂਦੇ ਆ, ਕਿਸੇ ਨੂੰ ਕਿਵੇਂ ਕਰਨਾ ਪੈ ਜਾਂਦਾ। ਸਾਰਾ ਸਿਸਟਮ ਹੁਣ ਤਾਂ ਮੋਬਾਈਲ ਨਾਲ ਹੀ ਜੁੜਿਆ ਹੋਇਆ ਬੇਬੇ। ਆਪਣੇ ਤਾਂ 18,000 ਦੀ ਠੱਗੀ ਵੱਜ ਗਈ।
ਤੂੰ ਤਾਂ ਫੇਰ ਬਾਹਲਾ ਹੀ ਉਹ ਕਰਿਆ ਨੀ ਧੋਖਾ। ਤੂੰ ਇਹਨੂੰ ਨਾਲ ਲੈ ਜਾ ਕਰ, ਕੰਧ ਨਾ ਮਾਰ ਇਹਨੂੰ ਚਲਾ ਕੇ ਪਰੇ। ਤੂੰ ਕਿਉਂ ਰੱਖੀ ਆ ਇਹ? ਜਾਂ ਪਰ ਨਾਲ ਲੈ ਜਾ ਕਰ ਜੇਬ ਚ ਪਾ ਕੇ।
ਬੇਬੇ, ਤੇ ਮੇਰੀ ਗੱਲ ਸੁਣ ਲੈ। ਉਹ ਜਦੋਂ ਨਾ ਮੈਂ ਕੰਮ ਧੰਦਾ ਕਰਨ ਜਾਂਦਾ ਖੇਤ, ਮੈਨੂੰ ਮੁੜਕਾ ਹੋਇਆ ਬਾਹਲਾ ਉੱਥੇ, ਉਹ ਮੁੜ ਕੇ ਨਾ ਭਿੱਜ ਕੇ ਨਾ ਮੈਨੂੰ ਐ ਸੀ ਮੇਰਾ ਮੋਬਾਈਲ ਖਰਾਬ ਨਾ ਹੋ ਜੇ, ਤੇ ਪਾਣੀ ਨਾ ਪੈ ਜੇ।
ਹਾਂ। ਉਹ ਤੂੰ ਵੀ ਮਹਿੰਗਾ ਪੈ ਗਿਆ ਤੈਨੂੰ।
ਆਹ ਦੇਖ ਲੈ, ਇਹਦਾ ਉਦੋਂ ਵੀ ਮਹਿੰਗਾ ਪੈ ਗਿਆ। ਨਾਲੇ ਹੋਰ ਬੇਬੇ, ਹੋਰ ਗੱਲ ਦੇਖ ਲੈ, ਨਾਲੇ ਹੁਣ ਮੰਨਦੀ ਨਹੀਂ।
ਹਾਂ।
18,000 ਰੁਪਏ ਦਾ ਘਾਟਾ ਮੈਂ ਕਿਵੇਂ ਜਰਾਂ? ਕਹਿੰਦੀ ਮੈਂ ਤਾਂ ਕੁਛ ਨਹੀਂ ਕਰਿਆਗਾ, ਮੈਂ ਤਾਂ ਵੀਡੀਓ ਦੇਖਦੀ ਹੁੰਦੀ ਆ ਇਕੱਲੀ।
ਆ ਜੇ ਤੂੰ ਧਰ ਕੇ ਬਾਹਰ ਨੇ ਸਾਰਾ ਦਿਨ ਠੁੰਗਾ ਮਾਰੀ ਜਾਂਦੀ ਹੈ ਇਹਦੇ ਚ, ਹੁਣ ਕੀ ਪਤਾ ਕਦੇ ਵੱਜ ਗਈ ਗਲਤ ਠੁੰਗਾ।
ਬੇਬੇ, ਆ ਦੇਖ ਲੈ, ਤੂੰ ਬਿਮਾਰ ਸੀਗੀ, ਤੈਨੂੰ ਤਾਂ ਪੈਸੇ ਦਿੱਤੇ ਨਹੀਂ, ਤੇ ਮੇਰਾ 18,000 ਰੁਪਏ ਦਾ ਮੈਨੂੰ ਘਾਟਾ ਪਤਾ।
ਹਾਂ।
ਦੱਸ ਮੈਂ ਕਿਵੇਂ ਜਰਾਂ ਹੁਣ ਤਾਂ ਮੈਂ ਕਿੱਥੋਂ ਪਤਾ ਲਾਵਾਂ ਬੇਬੇ?
ਤੂੰ ਭਾਈ ਕਿਤੇ ਬੈਂਕ ਬੁੱਕ ਚ ਪਤਾ ਲੈ ਵੀ ਕਿਹਦੇ ਖਾਤੇ ਖੁੱਤੇ ਚ ਬਾਗ ਗਏ ਕਿ ਕਿਵੇਂ ਗਏ ਤੇ ਕਿਵੇਂ ਨਾ।
ਹਾਂ ਬੇਬੇ, ਇਹ ਤੇਰੀ ਗੱਲ ਜਮਾ ਠੀਕ ਹੈ ਹਨਾ।
ਹਾਂ।
ਮੈਂ ਨਾ ਬੈਂਕ 'ਚ ਜਾ ਕੇ ਆਉਣਾ, ਉਹ ਬੈਂਕ ਵਾਲਿਆਂ ਨੂੰ ਤਾਂ ਪਤਾ ਲੱਗੂਗੀ ਵੀ ਮੇਰਾ 18,000 ਰੁਪਇਆ ਕਿੱਧਰ ਉੱਡ ਗਿਆ, ਕੁਛ ਤਾਂ ਉਹ ਦੱਸਣਗੇ।
ਹਾਂ। ਤੈਨੂੰ ਤਾਂ ਹੋ ਗਈ ਕਲਪਨਾ ਖੜੀ ਲੈ ਦੱਸ।
ਬੇਬੇ, ਕਲਪਨਾ ਹੀ ਖੜੀ ਹੋ ਗਈ, ਮੇਰੀ ਖੂਨ ਪਸੀਨੇ ਦੀ ਕਮਾਈ ਸੀ, ਮੈਂ ਕਿਹੜਾ ਕਿਸੇ ਨੇ ਕੋਈ ਠੱਗੀ ਮਾਰੀ ਸੀ?
ਹਾਂ। ਆਪਣੀ ਜੇ ਸੂਈ ਡਿੱਗ ਪਈ ਉਹ ਵੀ ਆਪਾਂ ਭਾਲਦੇ ਆ ਵੀ ਸੂਈ ਵੀ ਗਵਾਚ ਜੇ।
ਬੇਬੇ 10 ਰੁਪਏ 10 ਰੁਪਏ ਵੀ ਜਰਨੇ ਔਖੇ ਹੋਏ ਪਏ।
ਹਾਂ।
ਜੇ ਮੇਰਾ ਨਾ ਇੱਕ ਦਿਨ ਖੇਤ ਸਿੱਕਾ ਡਿੱਗ ਪਿਆ 5 ਰੁਪਈਆਂ ਦਾ, ਖੱਬਲ ਦੇ ਵਿੱਚ ਕੱਖਾਂ ਦੇ ਵਿੱਚ ਮੈਂ ਹੱਥ ਮਾਰੀ ਆ ਖਾਲ ਕੱਢਦਾ, ਕਿੰਨੇ ਚਿਰ ਤੋਂ ਮੈਂ ਸਿੱਕਾ ਭਾਲਿਆ 5 ਰੁਪਈਆਂ ਦਾ।
ਹਾਂ। ਹਾਂ। ਤੇ ਫੇਰ ਆ ਤਾਂ 18,000 ਹੈ।
ਲੈ ਹੁਣ ਮੈਂ 18,000 ਨੂੰ ਦੱਸ ਕਿਵੇਂ ਜਰਾਂ ਬੇਬੇ?
ਲੈ ਦੱਸ।
ਮੈਨੂੰ ਤਾਂ ਐਸੀ ਮਹਾਲ ਉਸੇ ਨਹੀਂ ਕੰਮ ਚਲਾਉਣਾ ਸੀਗਾ ਸਾਰਾ, ਜਦੋਂ ਮੈਨੂੰ ਕਿਤੇ ਲੋੜ ਪੈਂਦੀ ਮੈਂ ਤਾਂ ਗੂਗਲ ਪੇ ਥੋੜੇ ਜਿਹੇ ਪੈਸੇ ਕਰ ਦਿੰਦਾ, ਤੇ 18 ਦਾ 18,000 ਰੁਪਇਆ ਦੇਖ ਲੈ 2000 ਰਹਿ ਗਿਆ ਸਾਰਾ।
ਹੁਣ ਫੇਰ ਤੂੰ ਮੈਂ ਜੋ ਪਤਾ ਤੂੰ ਪਤਾ ਲੈ ਕੇ ਆ ਮੈਨੇਜਰ ਤੋਂ, ਮੈਂ ਦਿੰਦੀ ਆ ਪਤਾ ਇਹਨੂੰ।
ਬੇਬੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਐਂ ਕਹਿੰਦਾ ਆਪਣੇ ਘਰੇ ਨਾ ਕਲੇਸ਼ ਨਾ ਪਾ ਦੀ, ਜਿਹੜੀ ਗੱਲ ਹੋਣ ਵਾਲੀ ਸੀ ਉਹ ਤਾਂ ਹੋਊਗੀ।
ਹਾਂ।
ਮੈਂ ਜਾਣਾ ਬੈਂਕ 'ਚ, ਬੈਂਕ ਵਾਲੇ ਮੈਨੂੰ ਕੋਈ ਗੱਲ ਤਾਂ ਦੱਸਣਗੀ, ਤੇ ਇਹਦੇ ਨਾਲ ਤੂੰ ਲੜੀ ਨਾ ਉਹਨੂੰ।
ਲੜਿਆ ਕਰ ਵਿੱਚ ਕਿਉਂ ਚੱਕਦੀ ਆ ਮੁੰਡੇ ਦੀ ਮੋਬਾਈਲ?
ਬੇਬੇ ਤੂੰ ਉਹਨੂੰ ਬਹਾ ਕੇ ਕੋਲੇ ਪੁੱਛ ਲਈ ਵੀ ਕੀ ਗੱਲ ਹੋਈ ਹੈ, ਕੀ ਕਹਾਣੀ ਹੋਈ ਹੈ। ਕਦੇ ਪਹਿਲਾਂ ਤਾਂ ਐ 18,000 ਰੁਪਇਆ ਉੱਡਿਆ ਨਾ ਮੋਬਾਈਲ 'ਚ, ਅੱਜ ਕਿਵੇਂ ਉੱਡ ਗਿਆ?
ਹਾਂ, ਕੀ ਪਤਾ ਹੁਣ ਕਿਵੇਂ ਉੱਡਿਆ, ਕਿਵੇਂ ਕੋਈ ਇਹਦੇ ਲੱਗ ਗਿਆ।
ਚੱਲ ਚੰਗਾ ਬੇਬੇ, ਹੁਣ ਮੈਨੂੰ ਤਾਂ ਨਾ ਰੋਟੀ ਵੀ ਨਹੀਂ ਚੰਗੀ ਲੱਗਦੀ, ਮੈਂ ਤਾਂ ਬੈਂਕ 'ਚ ਜਾ ਕੇ ਆਉਣਾ।
ਤੂੰ ਬਾਈ ਸੋਚ ਨਾ ਕਰ ਫਿਰ।
ਬੇਬੇ ਸੋਚ ਕਿਵੇਂ ਨਾ ਕਰਾਂ, ਮੈਂ ਖੂਨ ਪਸੀਨੇ ਦੀ ਕਮਾਈ ਸੋਚ ਕਿਵੇਂ ਨਾ ਕਰਾਂ? ਮੈਂ ਕੋਈ ਠੱਗੀ ਮਾਰੀ ਸੀ ਕਿਸੇ ਨੂੰ ਹੈ?
ਫਿਰ ਹੁਣ ਪਤਾ ਸੋਚ ਕੇ ਤਾਂ ਕੀ ਬਣਦਾ।
ਬੇਬੇ ਕੋਈ ਨਹੀਂ, ਬੈਂਕ 'ਚ ਪੁੱਛਤਾ ਮੈਨੂੰ ਬੈਂਕ ਵਾਲੇ ਦੱਸਣਗੇ, ਮੈਨੂੰ ਕੁਛ ਤਾਂ ਪਤਾ ਲੱਗੂਗੀ। ਤੂੰ ਉਹਨੂੰ ਨਾ ਐਂ ਕਰੀ, ਵੜਿਆ ਕੇ ਜੀ ਹਰਪ੍ਰੀਤ ਨੂੰ ਪੁੱਛਣ ਦੀ ਕੋਸ਼ਿਸ਼ ਕਰੀ ਕਿ ਇਹ ਤੈਨੂੰ ਦੱਸ ਹੀ ਦੇਵੇ।
ਪੁੱਛ ਲੂੰਗੀ ਮੈਂ ਤਾਂ ਫਿਰ ਹੁਣ ਵੀ।
ਉਹ ਮੈਨੂੰ ਤਾਂ ਐਂ ਲੱਗਦਾ ਹੈ, ਕਦੇ ਆਪਦੇ ਪੇਕਿਆਂ ਨੂੰ ਆਪਦੇ ਭਰਾ ਨੂੰ ਇਹਨੇ ਕਰਾਤੇ ਹੁਣ 18,000 ਰੁਪਈਆ, ਇਹ ਤਾਂ ਕਰਨ ਨਹੀਂ ਜਾਣਦੀ, ਕਿਸ ਤੋਂ ਹੋਰ ਨਾ ਕਰਾਤੇ ਹੁਣ।
ਹਾਂ, ਕਿਸੇ ਆਂਢ ਗੁਆਂਢ ਤੋਂ ਨਾ ਕਰਾ ਲਿਆ ਹੋਵੇ,
ਹਾਂ ਮੈਨੂੰ ਤਾਂ ਸ਼ੱਕ ਇਹ ਪੈਂਦਾ ਇਹ ਤੇ ਹੁਣ ਤੂੰ ਉਹਨੂੰ ਸਮਾਰ ਕੇ ਪੁੱਛੀ, ਕੋਈ ਗੱਲ ਤਾਂ ਤੇਰੇ ਕੋਲ ਮੰਨੂ।
ਪੇਕਿਆਂ ਦੀ ਤਾਂ ਮੇਰੇ ਕੋਲ ਘਰੋਂ ਮੰਨਦੀ ਐ।
ਉਹ ਬੇਬੇ ਜੇ ਨਾ ਮੰਨੂਗੀ ਕੋਈ ਗੱਲ ਨਹੀਂ, ਫਿਰ ਬੈਂਕ ਵਾਲੇ ਦਾ ਸਾਰਾ ਕੁਝ ਦੱਸ ਹੀ ਦੇਣਗੇ, ਪਤਾ ਤਾਂ ਲੱਗ ਹੀ ਜਾਣਾ ਹੈ ਜਿਹਦੇ ਖਾਤੇ 'ਚ ਗਏ ਆ।
ਹਾਂ ਵੀ ਕਿਹਦੇ ਖਾਤੇ 'ਚ ਗਏ ਐ।
ਚੰਗਾ ਬੇਬੇ, ਮੈਂ ਪਤਾ ਕਰਕੇ ਆਉਣਾ ਬੈਂਕ 'ਚ।
ਆਹੋ, ਪਤਾ ਕਰਕੇ ਆ ਤੂੰ ਬੈਂਕ 'ਚ, ਫਿਰ ਬੰਦ ਨਾ ਹੋ ਜੇ ਬੈਂਕ। ਲੈ ਦੱਸ, ਬੜਾ ਪੰਗਾ ਖੜਾ ਹੋ ਗਿਆ। ਮੈਂ ਪੁੱਛਦੀ ਆ ਇਹਨੂੰ ਹਰਪ੍ਰੀਤ ਨੂੰ ਵੀ ਕਿੱਥੇ ਦੇ ਤੇ ਕਿਹਨੂੰ ਕੁਛ ਕਰਤਾ। ਪੰਗਾ ਬੀਜ ਲਿਆ, ਕੰਡੇ ਬੀਜ ਲਏ। ਜਵਾਕ ਦੇ ਪੈਸੇ ਸੀਗੇ, ਮਸਾਂ ਕਮਾਏ ਸੀ ਉਹਨੇ। ਕੁੜੇ ਹਰਪ੍ਰੀਤ,
ਕੀ ਹੈ ਬੇਬੇ?
ਕੁੜੇ ਤੂੰ ਆਹ ਮੈਨੂੰ ਤਾਂ ਦਵਾਈ ਨੂੰ ਪੈਸੇ ਨੀ ਦਿੱਤੇ ਆ, 18,000 ਰੁਪਇਆ ਕਿੱਧਰ ਖਤਮ ਕਰਤਾ ਤਾ ਮੋਬਾਈਲ ਚੋਂ?
ਬੇਬੇ ਮੈਂ ਕਿੱਥੇ ਕਰਿਆ? ਐਵੇਂ ਮੇਰੇ ਸਿਰ ਲਾਈ ਜਾਂਦੇ ਹੋ ਦੋਨੇ। ਮਾਂ ਪਹਿਲਾਂ ਤੇਰਾ ਮੁੰਡਾ ਕਹਿੰਦਾ ਸੀ, ਹੁਣ ਤੂੰ ਕਹਿਣ ਲੱਗ ਗਈ।
ਹੋਰ ਲੈ ਵੀ ਹੋਰ ਕਿੱਧਰ ਗਿਆ ਫਿਰ ਉਹ ਤੂੰ ਦੱਸ ਦੇ।
ਬੇਬੇ ਮੈਨੂੰ ਕੀ ਪਤਾ ਹੁਣ ਖਾਤੇ 'ਚ ਉਹਦੇ 'ਚ ਸੀ ਪੈਸੇ, ਉਸੇ ਨੂੰ ਪਤਾ ਹੈ, ਉਸੇ ਨੇ ਕਿਸੇ ਨੂੰ ਦੇ ਦੂ ਤੇ ਮੈਂ ਨਹੀਂ ਦਿੱਤੇ।
ਉਹਨੇ ਫਿਰ ਉਹ ਕੋ ਕਹਿੰਦਾ ਫਿਰ ਵੀ ਮੈਂ ਹਰਪ੍ਰੀਤ ਨੇ ਉਹ ਕਰਤਾ ਮੋਬਾਈਲ ਖੋਲ ਕੇ।
ਲੈ ਬੇਬੇ ਮੋਬਾਈਲ ਤਾਂ ਹੁਣ ਊਂ ਚੱਕ ਲੈਣੀ ਆ ਮੈਂ, ਮੈਨੂੰ ਕਿਹੜਾ ਮੋਬਾਈਲ 'ਚ ਕੁਛ ਆਉਂਦਾ ਨਾਲੇ, ਮੈਂ ਤਾਂ ਇੰਸਟਾਗ੍ਰਾਮ ਚਲਾ ਲੈਂਦੀ ਮਾੜਾ ਮੋਟਾ।
ਇਹ ਇਹਦੀ ਕਮਾਈ ਸੀ, ਇਹ ਖੂਨ ਪਸੀਨੇ ਤੇ ਸਾਰਾ ਦਿਨ ਖੂਨ ਤੋਂ ਪਾਣੀ ਬਣਾ ਬਣਾ ਕਮਾਏ ਸੀ।
ਫਿਰ ਬੇਬੇ ਮੈਂ ਕੀ ਕਰਾਂ ਜਦੋਂ ਮੈਂ ਕਿਧਰੇ ਕਰੀ ਨਹੀਂ ਪੈਸੇ? ਜੇ ਨਿਕਲਦੇ ਹੁੰਦੇ ਪੈਸੇ ਮੈਂ ਆਪ ਹੀ ਨਾ ਕਢਵਾ ਲੈਂਦੀ। ਹੁਣ ਮੈਨੂੰ ਤਾਂ ਇਹ ਨਹੀਂ ਪਤਾ ਵੀ ਪੈਸੇ ਨਿਕਲਦੇ ਕਿ ਮੈਂ ਮੋਬਾਈਲ 'ਚੋਂ ਕੋਈ ਕਢਾ ਕੇ ਲਿਆਉਂਦਾ।
ਤੇ ਦਾ ਸੱਚੀ ਗੱਲ ਦੱਸ ਦੇ, ਜੇ ਕਿਸੇ ਨੂੰ ਦਿੱਤੇ ਨਾ ਤਾਂ ਦੱਸ ਦੇ, ਤੂੰ ਕਿਤੋਂ ਲਿਆ ਕੇ ਹੁਣ ਭਰ 18,000 ਰੁਪਇਆ ਕਿੱਥੋਂ ਭਰੇ?
ਲੈ ਮੈਂ ਕਿੱਥੋਂ ਲਿਆ ਕੇ ਭਰ ਦਿਆਂ? ਮੇਰੇ ਕੋਲ 18,000 ਬਣਦਾ ਪਿਆ, ਮੇਰੇ ਕੋਲ ਕੋਈ 18 18,000।
ਹਾਂ, ਕਿਤੋਂ ਲਿਆ ਕਿਤੋਂ ਨਾ ਲਿਆ ਸਾਨੂੰ ਨਹੀਂ ਪਤਾ। ਜਦੋਂ ਤੂੰ ਹੁਣ 18,000 ਕਢਾਤਾ ਮੋਬਾਈਲ ਚੋਂ,
ਬੇਬੇ ਜਦੋਂ ਮੈਂ ਨਹੀਂ ਕਢਵਾਇਆ ਮੇਰੇ ਤੇ ਕਿਉਂ ਦੋਸ਼ ਲੈਨੀ ਐ? ਆਦੇ ਮੁੰਡੇ ਨੂੰ ਪੁੱਛ, ਤੇਰੇ ਮੁੰਡੇ ਨੂੰ ਪਤਾ ਪੈਸਿਆਂ ਦਾ।
ਮੇਰੇ ਮੁੰਡਾ ਮੇਰੇ ਮੁੰਡੇ ਨੂੰ ਪਤਾ, ਮੇਰਾ ਮੁੰਡਾ ਗੱਪ ਮਾਰਦਾ।
ਖਾਤਾ ਉਹਦਾ, ਪੈਸੇ ਉਹਦੇ। ਮੈਨੂੰ ਨਹੀਂ ਪਤਾ ਗੱਪ ਮਾਰਦਾ ਕਿ ਫਿਰ ਮੈਂ ਗੱਪ ਮਾਰਦੀ ਆ ਬੇਬੇ?
ਫਿਰ ਉਹ ਦਿਨ ਚ ਤੂੰ ਕਿਉਂ ਚੱਕਦੀ ਐ ਇਹਦੀ ਮੋਬਾਈਲ ਜੇ ਘਰੇ ਪਈ ਤੂੰ ਚੱਕ ਹੀ ਨਾ।
ਨਾ ਚੱਕੂੰਗੀ ਅੱਗੇ ਤੋਂ, ਮੈਂ ਤਾਂ ਹੱਥ ਹੀ ਨਹੀਂ ਲਾਉਂਦੀ ਫੋਨ ਦੇ ਉਹਦੇ, ਆਪੇ ਰੱਖ ਲਿਆ ਕਰੇ। ਮੈਂ ਤਾਂ ਭਾਂਡੇ ਮਾਂਜਦੇ ਆ, ਚਾਹ ਪੀਣੀ ਤੇ ਚਾਹ ਬਣਾ ਦਾਨੀ ਆ, ਮੈਨੂੰ ਨਹੀਂ ਪਤਾ ਮੋਬਾਈਲ ਮੋਲ ਦਾ।
ਆਹੋ, ਤੂੰ ਚੱਕਿਆ ਨਾ ਕਰ ਮੋਬਾਈਲ ਉਹਦੀ। ਚਾਹ ਤਾਂ ਪਿਆ ਤੀ ਤੇ 18,000 ਕਢਾ ਕੇ।
ਤੂੰ ਆਦੀ 18,000 ਕਢਾ ਕੇ।
ਹਾਂ, ਕਰਤਾ ਕੰਮ ਤੂੰ ਜਿਹੜਾ ਨਹੀਂ ਕਰਨਾ ਸੀਗਾ।
ਮੈਂ ਕੀ ਕੰਮ ਕਰੇਗਾ? ਮੇਰੇ ਐਵੇਂ ਪਿੱਛੇ ਪਏ ਰਹਿੰਦੇ ਬਿਨਾਂ ਗੱਲ ਤੋਂ।
ਹਾਂ, ਕਢਾ ਕੇ 18,000 ਰੁਪਇਆ ਤੇ ਆਹ ਫਿਰਦੀ ਐ, ਹਜੇ ਮੰਨਦੀ ਨਹੀਂ ਵੀ ਮੰਨ ਤਾਂ ਜਾਵੇ ਬੰਦਾ ਵੀ ਹਾਂ ਭਾਈ ਮੈਥੋਂ ਗਲਤੀ ਹੋ ਗਈ। ਗਲਤੀ ਵੀ ਨਹੀਂ ਮੰਨਦੀ। ਗਲਤੀ ਤਾਂ ਮੰਨ ਤੂੰ ਆਪਦੀ ਵੀ ਹਾਂ ਮੈਂ ਚੱਕ ਲਿਆ ਭਾਈ, ਮੈਨੂੰ ਪਤਾ ਨਹੀਂ ਲੱਗਿਆ। ਤੂੰ ਗਲਤੀ ਤਾਂ ਮੰਨ ਲਿਆ।
ਪਿੱਛੇ ਹੀ ਪੈ ਗਈ ਬੁੜੀ ਵੀ, ਦੇਖ ਲਾ, ਕਿਧਰੇ ਇਹਦੇ ਉਂਗਲਾਂ ਲਾ ਗਿਆ, ਕਿਧਰੇ ਇਹਨੂੰ ਕਹਤਾ ਵੀ 18,000 ਇਹਨੇ ਖਰਾਬ ਕਰਾਇਆ। ਮੈਂ ਦੱਸ 18,000 ਤੇਰਾ ਕੀ ਕਰਤਾ? ਤੂੰ ਕਿਹੜਾ ਕਰਦਾ ਨਹੀਂ? ਪਤਾ ਨਹੀਂ ਇਹਨੂੰ ਦੱਸ ਕਿਹਨੇ ਦਿੱਤਾ, ਪਤਾ ਇਹਨੂੰ ਕਿਵੇਂ ਲੱਗ ਗਿਆ ਵੀ 18,000 ਦਾ ਮੈਂ ਘਪਲਾ ਕਰਿਆ। ਹੁਣ ਮੈਂ ਦੱਸ ਕੀ ਕਰਾਂ? ਮੈਂ ਕਿਵੇਂ ਦੱਸਾਂ ਇਹਨਾਂ ਨੂੰ ਵੀ ਹਾਂ 18,000 ਤਾਂ ਮੈਂ ਹੀ ਖਰਾਬ ਕਰਿਆ? ਹੁਣ ਮੈਨੂੰ ਕੀ ਪਤਾ ਸੀ? ਮੈਂ ਤਾਂ ਇੰਸਟਾਗ੍ਰਾਮ ਖੋਲੀ ਬੈਠੀ ਸੀ, ਉਹ ਤੇ ਵੀਡੀਓ ਆ ਗਈ, ਉਹ ਕਹਿੰਦੇ ਇਹ ਤਾਂ ਅਨਪੜ੍ਹ ਵੀ ਪੈਸੇ ਕਮਾ ਸਕਦੇ ਐ। ਮੈਂ ਮਗਰ ਲੱਗ ਕੇ ਮੈਂ ਗਵਾਂਢੀਆਂ ਦੇ ਵਾਗੀ, ਗਵਾਂਢੀਆਂ ਦੀ ਕੁੜੀ ਨੇ ਮਿੰਟ ਲਾਇਆ, ਗੂਗਲ ਪੇ ਕਰਤੇ ਪੈਸੇ। ਉਹ ਕਹਿੰਦੀ ਕਿ ਲੈ ਤੇ ਤੂੰ ਕਮਾਉਣ ਲੱਗ ਜਾਏਂਗੀ ਪੈਸੇ। ਹੁਣ ਮੈਨੂੰ ਕੀ ਪਤਾ ਸੀ? ਹੁਣ ਉਹ ਕਹਿੰਦੇ ਵੀ ਭਾਈ ਬੰਦੇ ਹੋਰ ਮੈਂਬਰ ਬਣਾਓਗਾ, ਮੈਂਬਰ ਜੋੜੋ, ਫੇਰ ਕਮਾਈ ਜਾਣਗੇ। ਹੁਣ ਮੈਂ ਮੈਂਬਰ ਕਿੱਥੋਂ ਲਿਆਵਾਂ? ਜੇ ਹੁਣ ਮੈਂ ਬੇਬੇ ਨੂੰ ਦੱਸਦੀ ਹਾਂ, ਬੇਬੇ ਮੇਰੀ ਗੁੱਤ ਪੱਟਦੀ ਹੈਗੀ। ਮੈਂ ਤਾਂ ਚੁੱਪ ਹੀ ਕਰ ਜਾਣੀ ਆ, ਦੇਖੀ ਇਹਨਾਂ ਨੂੰ ਕਿਹੜਾ ਪਤਾ ਲੱਗਦਾ ਹੈ।
ਹੁਣ ਮੈਂ ਦੱਸ ਕੀ ਕਰਾਂ? ਬੈਂਕਾਂ ਨੇ ਤਾਂ ਆਪ ਨੂੰ 625 ਚ ਪਾਤਾ ਕਿ ਤੁਸੀਂ ਗੂਗਲ ਪੇ ਕਰਿਆ। ਉਹ ਮੈਂ ਨਹੀਂ ਗੂਗਲ ਪੇ ਕਰੇ, ਫਿਰ ਕਿਹਨੇ ਗੂਗਲ ਪੇ ਕਰਤੇ ਇਹ ਪੈਸੇ? ਲੈ ਬੇਬੇ ਬੈਠੀ ਐ, ਬੇਬੇ ਨੂੰ ਪੁੱਛਦੇ ਆਂ। ਬੇਬੇ।
ਕੀ ਹਾਂ ਪਿਆ ਹੋਇਆ ਕੋਈ ਮੂੰਹ ਸਿਰ?
ਉਹ ਮੂੰਹ ਸਿਰ ਤਾਂ ਹੁਣ ਮੈਂ ਤੈਨੂੰ ਕੀ ਦੱਸਾਂ।
ਹਾਂ,
ਤੂੰ ਪੁੱਛਿਆ ਸੀਗਾ ਹਰਪ੍ਰੀਤ ਨੂੰ, ਕੁਝ ਦੱਸੀ ਗੱਲਬਾਤ ਕੋਈ ਉਹਨੇ?
ਉਹ ਤਾਂ ਮੰਨੀ ਨਹੀਂ ਮੇਰੇ ਕੋਲ।
ਬੇਬੇ, ਉਹ ਤਾਂ ਮੰਨਦੀ ਨਹੀਂ।
ਹਾਂ।
ਹੁਣ ਲੈ ਬੈਂਕ ਵਾਲੇ ਤਾਂ ਮੈਨੂੰ ਐਂ ਕਹੀ ਜਾਂਦੇ ਆ ਵੀ 18,000 ਰੁਪਿਆ ਤੇਰੇ ਖਾਤੇ 'ਚੋਂ ਗੂਗਲ ਪੇ ਕਰਿਆ, ਤੁਸੀਂ ਕਰਿਆ ਗੂਗਲ ਪੇ, ਹੋਰ ਕਿਹਨੇ ਕਰਿਆ?
ਹਾਂ,
ਮੈਂ ਤਾਂ ਹੋਰ ਕਰਿਆ ਨਹੀਂ ਕਿਸੇ ਨੂੰ।
ਫਿਰ ਹੁਣ ਤੇਥੋਂ ਵੀ ਜਾਂ ਤਾਂ ਉਹ ਚੱਕਦੀ ਹੈ ਜਾਂ ਤੂੰ ਚੱਕਦਾ ਹੈ, ਤੇ ਹੋਰ ਕੋਈ ਇਹਨੂੰ ਖੋਲ ਨਹੀਂ ਸਕਦਾ ਜੇ ਇਹਦੇ ਲੋਕ ਲੂਕ ਲੱਗਿਆ ਹੁੰਦਾ ਹੈ।
ਬੇਬੇ, ਇਹਦੇ ਲੌਕ ਵੀ ਲੱਗਿਆ ਹੁੰਦਾ ਮੋਬਾਈਲ ਦੇ, ਤੇ ਉਹ ਨਾ ਜਿਹੜਾ ਕੋਈ ਖਾਤੇ ਤੇ ਲੌਕ ਲੱਗਿਆ ਹੁੰਦਾ ਬੈਂਕ ਦੇ ਤੇ, ਉਹਦਾ ਪਾਸਵਰਡ ਹੁੰਦਾ।
ਹਾਂ ਹਾਂ, ਹੂੰ,
ਮੇਰੇ ਤੇ ਨਾ ਉਹ ਯਾਦ ਨਹੀਂ ਰਹਿੰਦਾ ਸੀਗਾ, ਮੈਂ ਤਾਂ ਨਾ ਪਰਚੀ ਜੀ ਪਾਈ ਹੋਈ ਸੀ ਪਿਛਲੇ ਪਾਸੇ ਇਹਦੇ ਲਿਖ ਕੇ, ਤੇ ਹਰਪ੍ਰੀਤ ਨੇ ਕਦੇ ਕੱਢ ਕੇ ਉਹੀ ਨਾ ਦੇਖ ਲਈ ਹੋਵੇ।
ਅੱਛਾ, ਲੈ ਹੋ ਹੁਣ ਛੱਡਦੀ ਹੈ ਖੋਲੇ ਬਿਨਾ।
ਬੇਬੇ, ਇੱਕ ਗੱਲ ਤਾਂ ਮੈਨੂੰ ਐਂ ਜੇ ਲੱਗਦਾ ਹੈ ਵੀ ਉਹ ਤਾਂ ਅਨਪੜ੍ਹ ਹੈਗੀ, ਉਹਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਕੀ ਗੱਲ ਹੋ ਗਈ।
ਹੂੰ,
ਕਿਤੇ ਕਿਸੇ ਦੇ ਘਰੇ ਫੋਨ ਫਾਨੀਆਂ ਧਰ ਕੇ ਭੁੱਲੇ ਹੋਏ ਗਵਾਂਢੀਆਂ ਦੇ, ਕਿਸੇ ਨੇ ਹੋਰ ਹੀ ਨਾ ਕਰਤੇ ਹੁਣ ਚੱਕ।
ਉਹ ਜੇ ਹੁਣ ਉਹ ਆਪ ਨਹੀਂ ਕਰਨ ਜਾਣਦੀ, ਗੱਲਾਂ ਤਾਂ ਸਾਰੀਆਂ ਜਾਣਦੀ ਐ, ਇਹ ਚ ਪਤਾ ਲੱਗਦਾ ਵੀ ਐ ਹੁੰਦਾ, ਐ ਹੁੰਦਾ, ਵੀ ਐ ਗੂਗਲ ਪੇ ਹੋ ਜਾਂਦੇ ਆ, ਅਨਪੜ੍ਹਾਂ ਨੂੰ ਵੀ ਪਤਾ ਲੱਗ ਗਿਆ ਹੁਣ ਪੈਸਿਆਂ ਦਾ।
ਬੇਬੇ, ਪਤਾ ਤਾਂ ਲੱਗ ਗਿਆ, ਜਦੋਂ ਮੰਨਦੀ ਨਹੀਂ ਹੁਣ ਦੱਸ ਕਰੀਏ ਕੀ?
ਕਿਸੇ ਤੋਂ ਕਰਾ ਲਏ ਹੋਣਗੇ ਨੇ ਆਂਢੀਆਂ ਗੁਆਂਢੀਆਂ ਤੋਂ।
ਨਾ ਤੇਰੇ ਕੋਲ ਕੋਈ ਗੱਲ ਨਹੀਂ ਮੰਨੀ?
ਕੋਈ ਨਹੀਂ ਮੰਨਦੀ ਮੇਰੇ ਕੋਲ ਤਾਂ, ਤੇ ਉਹਨੇ ਕਿਸੇ ਆਂਢੀ ਗੁਆਂਢੀ ਕਿਤੋਂ ਮੰਨੇ ਦੇ ਗਈ ਸੀ ਤੇ ਤਾਈ ਕੇ ਘਰੇ,
ਅੱਛਾ, ਉਹਨਾਂ ਦੇ ਜਾਂਦੀ ਹੈ।
ਹਾਂ, ਆਈ ਨਹੀਂ ਪਤਾ ਉਹ ਤੇ ਤਾਈ ਕੀ ਕੁੜੀ ਤੋਂ ਕਰਾਤੇ ਹੁਣ।
ਫਿਰ ਤਾਂ ਸਾਰੇ ਕੰਡੇ ਉੱਥੋਂ ਹੀ ਵੱਜਦੇ ਐ। ਮੈਂ ਸਮਝ ਗਿਆ ਗੱਲ, ਮੈਨੂੰ ਮੈਨੇਜਰ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ।
ਹਾਂ, ਚੱਕੀ ਜਾਂਦੀ ਸੀਗੀ ਗੱਲ।
ਕਹਿੰਦੀ ਗੱਲ ਤਾਂ ਉਹ ਕਹਿੰਦਾ ਵੀ ਤੁਹਾਡੇ ਘਰੋਂ ਹੀ ਹੋਈ ਐ, ਗੂਗਲ ਪੇ ਹੋਇਆ ਪੈਸੇ ਕਹਿੰਦਾ।
ਹਾਂ, ਹੱਥ 'ਚ ਸੀ ਉਹਦੇ, ਕੱਲ ਜਾਂਦੀ ਸੀ ਉੱਧਰ ਨੂੰ।
ਹਾਂ, ਕੋਈ ਐ ਨਹੀਂ ਕਹਿੰਦਾ ਵੀ OTP ਦਿੱਤੀ ਜਾਂ ਕਿਸੇ ਨੇ ਉਹ ਕੱਢ ਲਏ ਪੈਸੇ, ਕੋਈ ਧੋਖਾ ਹੋ ਗਿਆ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਨਾ ਮੈਨੂੰ ਪਤਾ ਉਹਦੇ ਹੱਥ 'ਚ ਸੀਗੀ ਮੋਬਾਈਲ, ਜੋ ਗਈ ਆਈ ਆ ਉਹਦੇ ਵੀ ਉਹਦੇ ਹੱਥ 'ਚ ਸੀਗੀ।
ਕਹਿੰਦਾ ਆਪ ਕਰਿਆ ਗੂਗਲ। ਲੈ ਬੇਬੇ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਐ ਸੀ ਨਾ ਮੈਂ ਚੱਲ ਇਸ ਗੱਲ ਤੇ ਰੇਤਾ ਪਾ ਦਿਆਂਗੇ, ਉਹ ਤਾਂ ਖੂਨ ਪਸੀਨੇ ਦੀ ਕਮਾਈ ਸੀ, ਰੇਤਾ ਵੀ ਨਹੀਂ ਪਾਇਆ ਜਾਂਦਾ।
ਹਾਂ ਹਾਂ ਹਾਂ
ਹੁਣ ਜਿਹੜੀ ਆਹ ਗੱਲ ਮੈਨੂੰ ਬੈਂਕ ਵਾਲਿਆਂ ਨੇ ਦੱਸੀ ਹੈ ਵੀ ਪੈਸੇ ਗੂਗਲ ਪੇ ਹੋਏ ਆ, ਹੁਣ ਲੈ ਮੈਨੂੰ ਪੁੱਛ ਕੇ ਰਹੂੰਗਾ, ਕੁਛ ਤਾਂ ਦੱਸੂਗੀ ਮੈਨੂੰ।
ਹਾਂ, ਜਮਾ ਹੋਇਆ, ਜਮਾ ਲੈ ਕੇ ਗਈ ਆ ਉਹ। ਆਹੋ, ਹੁਣ ਅੰਦਰ ਬੈਠੀ ਆ, ਉਹਨੂੰ ਕੀ ਆਰਾਮ ਨਾਲ।
ਹੈ ਕਿੱਥੇ ਹੁਣ ਹਰਪ੍ਰੀਤ? ਅੱਛਾ, ਏਸੀ ਦੇ ਕਮਰੇ 'ਚ ਬੈਠੀ ਹੈ ਆਰਾਮ ਨਾਲ ਤੇ ਤੂੰ ਧੁੱਪੇ ਬੈਠੀ ਹੈ।
ਹਾਂ ਹਾਂ, ਉਹ ਤਾਂ ਬੈਠੀ ਐ, ਮੈਂ ਤਾਂ ਹੁਣ ਸੋਚ ਲੱਗੀ ਪਈ ਐ।
ਬੇਬੇ ਜਦੋਂ ਉਹ ਨਹੀਂ ਟੈਨਸ਼ਨ ਕਰਦੀ ਫਿਰ ਆਪਾਂ ਕੋਈ ਟੈਨਸ਼ਨ ਕਰੀਏ, ਦੇਖੀ ਜੋ ਕਿਵੇਂ ਬਣੀ ਹੈ, ਕੋਈ ਗੱਲ ਦਾ ਕੁਛ ਤਾਂ ਪਤਾ ਲੱਗੂਗਾ ਹੀ। ਮੈਂ ਪੁੱਛਦਾ ਉਹਨੂੰ
ਆ ਚੋਰ ਦੇ ਪੈਰ ਤਾਂ ਹੁੰਦੇ ਨੀ, ਹੌਲੀ ਹੌਲੀ ਮੰਨ ਜੂਗੀ, ਕਦੇ ਨਾ ਕਿਸੇ ਗੱਲ ਮੂੰਹ ਚੋਂ ਨਿਕਲਦੀ ਐ ਚੋਰ ਦੇ।
ਨਾ, ਮੈਂ ਹੁਣੇ ਮਨਾ ਕੇ ਹਟੂੰਗਾ, ਇਹੀ ਜੀ ਕਿਹੜੀ ਗੱਲ ਹੈ।
ਤੂੰ ਕਦੇ ਕੱਲ ਉਹਨੇ ਘਰੇ ਗਈ ਸੀ ਮੋਬਾਈਲ ਲੈ ਕੇ ਤਾਏ ਕੇ।
ਉਹਨੇ ਬੇਬੇ ਤੂੰ ਚੁੱਪ ਕਰ ਜਾ, ਮੈਂ ਸਾਰੀਆਂ ਗੱਲਾਂ ਆਪ ਹੀ ਪੁੱਛ ਲੂੰਗਾ ਉਹਨੂੰ।
ਹਾਂ, ਤੂੰ ਕਦੇ ਦੋਨਾਂ ਦੇ ਘਰੇ ਧਰੀ ਐ ਜਾਂ ਕਿਵੇਂ ਤੇਰੇ ਹੱਥ 'ਚ ਰੱਖੀ ਐ ਮੋਬਾਈਲ, ਫਿਰ ਆਪੇ ਪੈਰ ਨੀ ਹੁੰਦੇ ਚੋਰ ਦੇ।
ਹਾਂ ਵੀ ਮੇਰੀ ਗੱਲ ਸੁਣ ਲੈ, ਆਪਾਂ ਹੁਣ ਹਰਪ੍ਰੀਤ ਤੇ ਸ਼ੱਕ ਕਰੀ ਜਾਂਦੇ ਆ, ਉਹ ਅਨਪੜ੍ਹ ਤਾਂ ਹੈਗੀ ਹੈ, ਕਦੇ ਕੀ ਪਤਾ ਤਾਏ ਕਰੀ ਚੱਕ ਕੇ ਕਰ ਲਏ।
ਹਾਂ ਹਾਂ
ਹੁਣ ਕੀ ਹੁਣ ਕਿਹੜਾ ਅੱਜ ਕੱਲ ਕਿਸੇ ਤੇ ਯਕੀਨ ਹੈ।
ਹਾਂ, ਕੁਛ ਤਾਂ ਦੱਸੂਗੀ ਤੈਨੂੰ ਫਿਰ ਵੀ ਮੇਰੇ ਹੱਥ 'ਚ ਫੜ ਲਈ ਸੀ ਉਹਨਾਂ ਨੇ, ਤੇ ਉਹਦਾ ਫਿਰ ਉਹ ਤੋਂ ਬਿਨਾਂ ਤਾਂ ਨਾ ਲੋਕ ਖੁੱਲੇ ਜਾਂ ਤੇਥੋਂ ਖੁੱਲਦਾ ਜਾਂ ਉਹਨਾਂ ਤੋਂ ਖੁੱਲਦਾ।
ਹਾਂ ਚੱਲ ਠੀਕ ਹੈ ਬੇਬੇ। ਬੇਬੇ ਕੋਈ ਗੱਲ ਨਹੀਂ, ਮੈਂ ਨਾ ਠੰਡੇ ਦਿਮਾਗ ਨਾਲ ਆਪੇ ਪੁੱਛ ਲੂੰਗਾ, ਆਪਾਂ ਨੂੰ ਘਰੇ ਕਲੇਸ਼ ਕਰਨ ਦੀ ਲੋੜ ਨਹੀਂ, ਪਤਾ ਨਹੀਂ ਕੀ ਗੱਲ ਨਿਕਲੂਗੀ।
ਆਹੋ ਪੁੱਤ, ਹੁਣ ਆਏ ਪਤਾ ਨੀ 18,000 ਪਿੱਛੇ ਉਹਨਾਂ ਘਰ ਪੱਟ ਲਈਏ, ਇਹੀ ਦਾ ਪਤਾ ਨੀ ਕੋਈ ਖਾ ਪੀ ਜੇ ਫਿਰ ਕੀ।
ਹਾਂ ਬੇਬੇ, ਬਣਾਉਣਾ ਤਾਂ 18,000 ਵੀ ਬਥੇਰਾ ਔਖਾ ਹੈ, ਚਲੋ ਕੋਈ ਨਹੀਂ,
ਹਾਂ ਚੱਲ ਪੁੱਤ, ਹੱਥਾਂ ਦੀ ਮੈਲ ਆ, ਹੋਰ ਬਣ ਜੂ, ਬੰਦਾ ਕਿਹੜਾ ਬਣਦਾ ਫਿਰ।
ਬੰਦਾ ਕਿਹੜਾ ਬਣਦਾ। ਚਲੋ ਮੈਂ ਠੰਡੇ ਦਿਮਾਗ ਨਾਲ ਪੁੱਛੂ ਬੇਬੇ।
ਹਾਂ ਆਹੋ ਪੁੱਤ, ਜੇ ਮਾਰਨੀ
ਚੰਗਾ ਬੇਬੇ, ਤੂੰ ਵੀ ਫਿਰ ਅੰਦਰ ਆ ਕੇ ਬਹਿ ਜਾ, ਕਿਉਂ ਗਰਮੀ 'ਚ ਬੈਠੀ ਐ ਤੂੰ ਹੁਣ?
ਕੋਈ ਨੀ, ਆ ਜੂ, ਮੈਂ ਤਾਂ ਬਹਿ ਜੂੰਗੀ ਜਦੋਂ ਕੋਈ।
ਤੂੰ ਨਾ ਐਵੇਂ ਬੜੀ ਟੈਨਸ਼ਨ ਕਰ, ਤੂੰ ਤਾਂ ਪਹਿਲਾਂ ਹੀ ਬਿਮਾਰ ਸੀਗੀ, ਕਿਤੇ ਜ਼ਿਆਦੇ ਨਾ ਬਿਮਾਰ ਹੋ ਜਾਏ ਬੇਬੇ।
ਹੁਣ ਬਿਮਾਰ ਤਾਂ ਹੋਵਾਂਗੇ ਹੀ, ਉਹ ਮੈਂ ਪੈਸੇ ਜਾਈ ਜਾਂਦੇ ਆ ਘਰੋਂ, ਐ ਪੈਸੇ ਕਿਹੜਾ ਕਿਤੇ ਬਣਾਉਣੇ ਸੌਖੇ ਐ, ਇਹ ਕਿਹੜਾ ਕੋਈ ਰੇਤਾ ਹੈਗਾ ਵੀ ਹੂੰਝ ਕੇ ਇਕੱਠਾ ਕਰ ਲਾਂਗੇ।
ਇਹ ਸਪੀਕਰ ਦਾ ਰੇਟ 2799 ਰੁਪਏ ਹੈ ਜੀ। ਇਹ ਸਪੀਕਰ ਬਹੁਤ ਵਧੀਆ ਹੈ, Amazon ਦਾ ਪ੍ਰੋਡਕਟ ਹੈ ਇਹ। ਸਾਡੇ ਕੋਲੇ ਘੱਟੋ ਘੱਟ 1.5-2 ਸਾਲ ਹੋ ਗਏ ਨੂੰ ਅਸੀਂ ਵਰਤਦਿਆਂ ਨੂੰ। ਜੇ ਤੁਸੀਂ ਇਹਨੂੰ ਖਰੀਦਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹਦਾ ਲਿੰਕ ਮਿਲ ਜੂਗਾ, ਲਿੰਕ ਤੇ ਕਲਿੱਕ ਕਰਕੇ ਤੁਸੀਂ ਇਹਨੂੰ ਮੰਗਾ ਸਕਦੇ ਹੋ। ਡਿਲੀਵਰੀ ਇਹਦੀ ਬਿਲਕੁਲ ਫ੍ਰੀ ਹੋਊ। ਇਹ ਬਹੁਤ ਵਧੀਆ ਸਪੀਕਰ ਹੈ, ਦੇਖਣ ਦੇ ਵਿੱਚ ਬਹੁਤ ਛੋਟਾ ਲੱਗਦਾ ਹੈ, ਪਰ ਵੱਡੇ ਵੱਡੇ ਸਪੀਕਰਾਂ ਨੂੰ ਇਹ ਮਾਤ ਪਾਉਂਦਾ ਹੈ। ਜਿਵੇਂ ਤੁਸੀਂ ਕਥਾ, ਕਹਾਣੀ, ਗੁਰਬਾਣੀ, ਭਜਨ ਸੁਣਨਾ ਹੋਵੇ ਤਾਂ ਤੁਸੀਂ ਬਲੂਟੁੱਥ ਦੇ ਨਾਲ ਇਹਨੂੰ ਜੋੜ ਦਿਓ, ਕਿਤੇ ਮਰਜ਼ੀ ਆਸਾਨੀ ਦੇ ਨਾਲ ਤੁਸੀਂ ਇਹਨੂੰ ਧਰ ਸਕਦੇ ਹੋ। ਕੋਈ ਜ਼ਿਆਦਾ ਧਮਕ ਨਹੀਂ ਪਾਉਂਦਾ, ਬਿਲਕੁਲ ਸਾਫ਼ ਆਵਾਜ਼ ਦਿੰਦਾ ਹੈ। ਜੇ ਤੁਸੀਂ ਕਿਤੇ ਯਾਤਰਾ ਤੇ ਜਾਣਾ ਹੈ ਜਾਂ ਕਿਤੇ ਬਾਹਰ ਜਾਣਾ ਹੈ, ਤੁਸੀਂ ਆਸਾਨੀ ਦੇ ਨਾਲ ਇਹਨੂੰ ਲਿਜਾ ਸਕਦੇ ਹੋ। ਬਹੁਤ ਹੀ ਵਧੀਆ ਸਪੀਕਰ ਹੈ। ਇਹਦਾ ਰੇਟ 2799 ਰੁਪਏ ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹਦਾ ਲਿੰਕ ਮਿਲ ਜੂਗਾ। Amazon ਦਾ ਇਹ ਪ੍ਰੋਡਕਟ ਹੈ।
ਤੇ ਡਿਲੀਵਰੀ ਤੁਹਾਨੂੰ ਬਿਲਕੁਲ ਇਹਦੀ ਫ੍ਰੀ ਕੀਤੀ ਜਾਊਗੀ।
ਹੁਣ ਮਰ ਜਾ, ਆ ਦੇਖ ਲੈ ਹੁਣ ਬੇਬੇ ਨਾਲ ਗੱਲਾਂ ਕਰੀ ਜਾਂਦਾ। ਹੁਣ ਮੈਨੂੰ ਆ ਕੇ ਪੁੱਛੂਗਾ ਸਾਰਾ ਕੁਝ। ਇਹ ਤਾਂ ਬੈਂਕ 'ਚ ਜਾਇਆ, ਬੈਂਕ 'ਚੋਂ ਪਤਾ ਕਰਿਆ। ਮੈਂ ਤਾਂ ਸਾਫ਼ ਹੀ ਮੁੱਕਰ ਜੂ। ਮੈਂ ਕਹਿੰਦੀ ਮੈਨੂੰ ਤਾਂ ਪਤਾ ਨਹੀਂ ਪੈਸਿਆਂ ਦਾ, ਮੈਂ ਤਾਂ ਮੋਬਾਈਲ ਹੀ ਨਹੀਂ ਚੱਕਿਆ ਤੇਰਾ, ਮੈਨੂੰ ਨਹੀਂ ਪਤਾ ਕਿੱਧਰ ਗਏ।
ਉਹ ਤੂੰ ਕੱਲੀ ਕੀ ਬੋਲੀ ਜਾਨੀ ਹੈ, ਕੀ ਗੱਲ ਆ?
ਕੁਛ ਨਹੀਂ ਬੋਲਦੀ, ਮੈਂ ਤਾਂ ਐਂ ਕਹਿੰਦੀ ਸੀ ਮੈਂ ਚਾਹ ਬਣੀ ਪਈ ਹੈ, ਚਾਹ ਪੀ ਲੈ, ਮੈਂ ਲਿਆ ਕੇ ਦੇਵਾਂ?
ਉਹ ਮੇਰੀ ਗੱਲ ਸੁਣ ਲੈ।
ਹਾਂ।
ਚਾਹ ਤਾਂ ਮੈਂ ਪੀ ਲੂੰਗਾ, ਚਾਹ ਵੀ ਪੀਊਂ ਮੈਂ, ਰੋਟੀ ਵੀ ਖਾਊਂ।
ਹਾਂ।
ਉਹ ਮੈਂ ਕਿਹੜਾ ਕੋਈ ਤੇਰੇ ਤੇ ਗੁੱਸਾ ਮੰਨਦਾ।
ਹੂੰ।
ਜਿਹੜੀ ਗੱਲ ਆਪਣੇ ਨਾਲ ਹੋ ਗਈ ਉਹ ਤਾਂ ਹੋ ਗਈ। ਮੈਂ ਹੁਣ ਬੈਂਕ 'ਚ ਜਾ ਕੇ ਆਇਆ ਹੈਗਾ, ਉਹ ਬੈਂਕ ਵਾਲਿਆਂ ਨੇ ਤਾਂ ਮੈਨੂੰ ਹੁਣ ਇਹ ਗੱਲ ਦੱਸੀ ਹੈ ਵੀ ਇਹ 18,000 ਰੁਪਇਆ ਤੁਹਾਡੇ ਘਰੋਂ ਗੂਗਲ ਪੇ ਹੋਇਆ। ਉਹ ਨਾ ਤਾਂ ਮੈਂ ਗੂਗਲ ਪੇ ਕੀਤਾ ਹੈਗਾ। ਫਿਰ ਤੂੰ ਮੈਨੂੰ ਸੱਚੀ ਸੱਚੀ ਗੱਲ ਦੱਸ ਦੇ ਵੀ 18,000 ਗੂਗਲ ਪੇ ਕਿਹਨੇ ਕਰਤਾ ਇਹ?
ਭਲਾ ਮੈਂ ਪੜ੍ਹੀ ਆ ਵੀ ਮੈਂ ਕਰਤਾ? ਤੂੰ ਮੇਰੇ ਤੇ ਬਿਨਾਂ ਗੱਲ ਤੋਂ ਇਲਜ਼ਾਮ ਲਾਈ ਜਾਂਦੇ। ਉਹ ਮੇਰੇ ਮਗਰ ਪੈ ਰਿਹਾ, ਤੂੰ ਪਿੱਛੇ ਪੈ ਰਿਹਾ, ਕਦੇ ਤੂੰ ਪੈ ਜਾਂਦਾ ਪਿੱਛੇ, ਕਦੇ ਬੇਬੇ ਪੈ ਜਾਂਦੀ ਹੈ। ਭਲਾ ਜਦੋਂ ਮੈਂ ਪੜ੍ਹੀ ਲਿਖੀ ਨਹੀਂ, ਮੈਨੂੰ ਗੂਗਲ ਪੇ ਬਾਰੇ ਕੀ ਪਤਾ, ਮੈਂ ਕਿੱਥੋਂ ਕਰਤਾ? ਤੇਰੇ ਸਾਹਮਣੇ ਮੈਂ ਕਦੇ ਕਰਿਆ ਗੂਗਲ ਪੇ?
ਹਰਪ੍ਰੀਤ,
ਜੇ ਮੈਂ ਗੂਗਲ ਪੇ ਕਰਨ ਜਾਣਦੀ ਹਾਂ ਨਾ, ਮੈਂ ਤਾਂ ਸੂਟ ਮੰਗਾ ਮੰਗਾ ਆਨਲਾਈਨ ਲੈਣ ਲਾ ਲਾਂਦੀ, ਜਦੋਂ ਮੈਨੂੰ ਆਉਂਦਾ ਹੀ ਨਹੀਂ ਕੁਛ।
ਤੂੰ ਮੇਰੀ ਗੱਲ ਤਾਂ ਸੁਣ ਲੈ।
ਹਾਂ।
ਮੈਂ ਤੈਨੂੰ ਇਹੀ ਗੱਲ ਪੁੱਛਣਾ ਚਾਹੁੰਨਾ, ਮੈਂ ਤੇਰੇ ਤੇ ਸ਼ੱਕ ਕਰੀ ਜਾਣਾ, ਆਪਾਂ ਘਰੇ ਕਲੇਸ਼ ਤਾਂ ਨਹੀਂ ਪਾਉਣਾ। ਮੈਂ ਤੈਨੂੰ ਐਂ ਕਹਿਣਾ ਵੀ ਮੇਰਾ ਮੋਬਾਈਲ ਕਦੇ ਤੂੰ ਕਿਸੇ ਦੇ ਘਰੇ ਤਾਂ ਨਹੀਂ ਧਰ ਕੇ ਆਈ? ਇਹ ਚੱਕ ਕੇ ਅਗਲੇ ਨੇ ਗੂਗਲ ਪੇ ਕਰਤੇ ਹੁਣ ਆਪਣੇ ਤਾਏ ਤਾਏ ਕੇ ਦੇਖ ਲੈ, ਆਪਣੇ ਇਹੋ ਜੀ ਨੇ, ਆਪਾਂ ਨੂੰ ਲੜਾਉਣਾ ਚਾਹੁੰਦੇ ਨੇ ਉਹ।
ਅੱਛਾ। ਤਾਏ ਕਹਿੰਦੇ ਐਵੇਂ ਸ਼ੱਕ ਕਰੀ ਜਾਂਦੇ ਬਿਨਾਂ ਗੱਲ ਤੋਂ। ਤਾਏ ਕਹਿੰਦੇ ਤਾਂ ਵਿਚਾਰੇ ਨੇ ਕਹਿਣ ਤੇ ਕਰੇ ਆ।
ਕਹਿਣ ਤੇ ਕਰੇ? ਆਹ ਕੀ ਗੱਲ ਕਰਦੀ ਹੈ ਤੂੰ? ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ, ਕੀ ਗੱਲ ਕਰੇ ਤੂੰ? ਤੂੰ ਕਿਹਾ ਸੀ ਉਹਨਾਂ ਨੂੰ? ਅੱਛਾ ਅੱਛਾ, ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਬੇਬੇ ਨੇ ਸਾਰੀ ਗੱਲ ਦੱਸੀ ਸੀ। ਆਪਦੇ ਪੇਕਿਆਂ ਨੂੰ ਕਰਾਤੇ, ਆਪਦੇ ਭਰਾ ਨੂੰ ਗੂਗਲ ਪੇ ਕਰਾਤੇ ਹਨਾ। ਤੂੰ ਵਧੀਆ ਕਰਿਆ, ਚੰਗੀ ਗੱਲ ਹੈ। ਕੋਈ ਗੱਲ ਨਹੀਂ, ਉਹਨਾਂ ਤਾਂ ਆਪਾਂ ਅੱਜ 18 ਕੀਤੇ, ਆਪਾਂ 20 ਲੈ ਲਾਂਗੇ।
ਤੇ ਤੈਨੂੰ ਕੌਣ ਕਹਿੰਦਾ ਮੈਂ ਆਪਦੇ ਭਰਾ ਨੂੰ ਗੂਗਲ ਪੇ ਕਰਾਤੇ? ਭਰਾ ਤੇ ਤੂੰ ਐਵੇਂ ਸ਼ੱਕ ਕਰਨ ਗਏ ਨੇ ਬਿਨਾਂ ਗੱਲ।
ਨਾ ਆਪ ਹੀ ਤੂੰ ਮੰਨੀ
ਕਦੇ ਭੈਣ ਤੇ ਸ਼ੱਕ ਕਰਦਾ, ਕਦੇ ਭਰਾ ਤੇ ਕਰਦਾ ਈ।
ਨਾ ਆਪ ਹੀ ਤੂੰ ਮੰਨੀ ਜਾਨੀ ਹੈ ਅਕੇ ਮੇਰੇ ਕਹਿਣ ਤੇ ਗੂਗਲ ਪੇ ਕਰੇ ਤਾਂ ਇਹ ਕਹਿੰਦੇ, ਹੁਣ ਕਹੀ ਤਾਂ ਜਾਨੀ ਹੈ ਤੂੰ, ਹੋਰ ਕਿਵੇਂ ਮੰਨੇਗੀ? ਹੁਣ ਤਾਂ ਮੰਨ ਗਈ ਤੂੰ।
ਐ ਨਹੀਂ, ਉਹ ਗੱਲ ਨਹੀਂ ਹੈਗੀ। ਗੱਲ ਤਾਂ ਦੇਖ ਮੈਂ ਤੈਨੂੰ ਦੱਸਦਾ ਨਹੀਂ ਆ, ਮੇਰੇ ਨਾਲ ਲੜੀ ਨਾ, ਕਹੀ ਨਾ ਕੁਛ।
ਲੈ ਉਹ ਤੇਰੇ ਨਾਲ ਮੈਂ ਕਿੱਥੇ ਲੜਦਾ, ਤੂੰ ਮੈਨੂੰ ਸੱਚੀ ਸੱਚੀ ਗੱਲ ਤਾਂ ਦੱਸ ਵੀ ਗੱਲ ਕੀ ਹੈ।
ਗੱਲ ਤਾਂ ਬਸ ਐ, ਮੈਂ ਤੈਨੂੰ ਦੱਸਦਾ ਨਹੀਂ, ਮੈਂ ਤਾਂ ਨਾ ਇੰਸਟਾਗ੍ਰਾਮ ਖੋਲੀ ਬੈਠੀ ਸੀ।
ਅੱਛਾ ਅੱਛਾ, ਉਦੋਂ ਤੂੰ ਰੋਜ਼ ਹੀ ਦੇਖਦੀ ਹੈ ਇੰਸਟਾਗ੍ਰਾਮ ਤੇ ਵੀਡੀਓ।
ਉਹ ਵੀਡੀਓ ਦੇਖਦੀ ਨੇ ਨਾ ਇੰਸਟਾਗ੍ਰਾਮ ਤੇ।
ਠੀਕ ਹੈ ਠੀਕ ਹੈ।
ਮੇਰੀ ਗੱਲ ਸੁਣ ਲਈ, ਮੈਂ ਤੈਨੂੰ ਦੱਸਾਂ, ਲੜੀ ਨਾ ਮੇਰੇ ਨਾਲ।
ਉਹ ਮੈਂ ਨਹੀਂ ਲੜਦਾ ਮੈਂ, ਤੈਨੂੰ ਮੈਂ ਕੁਝ ਨਹੀਂ ਕਹਿੰਦਾਗਾ।
ਤੇ ਜਦੋਂ ਮੈਂ ਇੰਸਟਾਗ੍ਰਾਮ ਤੇ ਵੀਡੀਓ ਵੇਖੀ ਜਾਂਦੀ ਸੀ ਤੇ ਉਹ ਨਾ ਮੇਰੇ ਮੂਹਰੇ ਵੀਡੀਓ ਆ ਗਈ।
ਠੀਕ ਹੈ।
ਤੇ ਉਹ ਕੁੜੀ ਵੀ ਬੋਲਦੀ ਸੀਗੀ ਮੂਹਰੋਂ, ਉਹ ਕਹਿੰਦੀ ਵੀ ਜੇ ਤੁਸੀਂ ਆਹ ਐਪ ਉਹ ਕਰੋਗੇ ਵੀ ਸਕਿੱਲ ਹੈ ਕੋਈ, ਸਕਿੱਲ ਬਾਰੇ ਦੱਸਦੀ ਸੀ।
ਕਿਸੇ ਕੋਰਸ ਬਾਰੇ ਦੱਸਦੀ ਸੀ?
ਆਹ ਸਕਿੱਲ ਹੁੰਦੀ ਐ, ਤੈਨੂੰ ਨਹੀਂ ਪਤਾ, ਉਹ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਪਤਾ।
ਤੂੰ ਤਾਂ ਪੜ੍ਹੀ ਲਿਖੀ ਬਾਹਲੀ ਹੈ ਨਾ ਮੇਰੇ ਨਾਲੋਂ ਜ਼ਿਆਦੇ।
ਮੈਨੂੰ ਤਾਂ ਫਿਰ ਤਾਏ ਦੀ ਪੋਤੀ ਨੇ ਦੱਸਿਆ, ਹੁਣ ਮੈਨੂੰ ਪਤਾ।
ਗੱਲਾਂ ਦੇਖ ਮਾਰਦੀ, ਮੇਰੇ ਨਾਲ ਤੂੰ ਪੜ੍ਹੀ ਹੈ।
ਫਿਰ ਮੈਂ ਤਾਂ ਦੱਸਦੀ ਨਹੀਂ ਗੱਲ ਪੂਰੀ ਜੇ ਬੋਲਣਾ।
ਫਿਰ ਕਹਾਂ ਕੀ ਕਹਿੰਦੀ ਉਹ?
ਨਾ, ਮੈਂ ਨਹੀਂ ਦੱਸਦੀ, ਜੋ ਤੂੰ ਬੋਲਣ ਤਾਂ ਐ ਲੱਗ ਗਿਆ, ਮੈਂ ਤਾਂ ਕੁਛ ਕਰਿਆ ਹੀ ਨਹੀਂ, ਮੈਨੂੰ ਨਹੀਂ ਪਤਾ।
ਉਹ ਤੂੰ ਦੱਸ ਦੇ, ਗੱਲ ਤਾਂ ਤੂੰ ਹੀ ਕਰੀ ਐ, ਤੂੰ ਹੀ ਕਰੇ, ਦੱਸ ਦੇ ਤੂੰ ਗੱਲ ਮੈਨੂੰ। ਕਰਦਾ ਹੁਣ ਅੱਧੀ ਦਾ ਪਤਾ ਲੱਗ ਗਿਆ।
ਫਿਰ ਬੰਦਿਆਂ ਵਾਂਗੂ ਗੱਲ ਸੁਣ ਲੈ ਬਹਿ ਕੇ, ਮੈਂ ਤੈਨੂੰ ਦੱਸਾਂ ਜਦੋਂ ਮੈਂ ਦੱਸੀ ਜਾਂਦੀ ਆ।
ਹਾਂ, ਦੱਸ ਫਿਰ ਕੀ ਕਹਿੰਦੀ ਗਾ?
ਜਦੋਂ ਮੈਂ ਮੰਨੀ ਜਾਂਦੀ ਆ, ਫਿਰ ਕਿਉਂ ਮੇਰੇ ਮਗਰ ਪਈ?
ਗਾਹਾਂ ਦੱਸ ਕੀ ਕਹਿਣੀ ਐ।
ਗਾਂ ਤਾਂ ਇਹ ਕਹਿਨੀ ਆ ਵੀ ਜਦੋਂ ਮੈਂ ਦੇਖੀ ਜਾਂਦੀ ਸੀ ਉਹ ਵੀਡੀਓ ਦੀ, ਉਹਨੇ ਐ ਲਿਖ ਕੇ ਪਾਤਾ ਆ, ਬੋਲ ਕੇ ਬੋਲੀ ਜਾਂਦੀ ਸੀ ਉਹ, ਹੁਣ ਲਿਖਿਆ ਤਾਂ ਮੈਨੂੰ ਇੰਨਾ ਪਤਾ ਨਹੀਂ ਲੱਗਦਾ। ਉਹ ਐ ਕਹਿੰਦੀ ਸੀ ਵੀ ਇਹ ਤੇ ਨਾਲ ਅਨਪੜ੍ਹ ਵੀ ਲੱਖਾਂ ਰੁਪਇਆ ਕਮਾ ਸਕਦਾ ਹੈ।
ਅੱਛਾ ਅੱਛਾ, ਹੁਣ ਤੂੰ ਜੇ ਗੱਲਾਂ 'ਚ ਆ ਗਈ ਵੀ ਮੈਂ ਅਨਪੜ੍ਹ, ਮੈਂ ਵੀ ਲੱਖਾਂ ਰੁਪਏ ਕਮਾ ਲੂੰ।
ਹਾਂ,
ਉਹ ਤੈਨੂੰ ਫਿਰ
ਫਿਰ ਤੂੰ ਰੋਜ਼ ਕਹਿੰਦਾ ਸੀ ਕਿ ਸਾਰੀਆਂ ਕੰਮ ਕਰਦੀਆਂ, ਤੂੰ ਅਨਪੜ੍ਹ ਐ, ਜੇ ਕੋਈ ਪੜ੍ਹੀ ਲਿਖੀ ਹੁੰਦੀ ਕਿਤੇ ਲੱਗ ਜਾਂਦੀ। ਮੈਂ ਆਖਿਆ ਲੈ ਦੂਜੀਆਂ ਤਾਂ ਲੱਗੀਆਂ ਹੋਈਆਂ, ਮੈਂ ਮੋਬਾਈਲ ਤੇ ਪੈਸੇ ਕਮਾ ਲੈਣੀ ਆ।
ਨਾ ਫਿਰ ਲੱਖਾਂ ਰੁਪਏ ਐਂ ਕਮਾਇਆ ਜਾਣਾ ਕਿ ਤੂੰ ਉਹਨੇ ਕੁਛ ਐਂ ਕਹਿੰਦੇ ਮੈਂ ਸਿਖਾਊਂ ਤੈਨੂੰ ਕੁਛ?
ਆਹੋ, ਸਿਖਾਉਣ ਬਾਰੇ ਗੱਲ ਕਰੀ ਸੀ ਉਹਨੇ, ਦੱਸਦੇ ਸੀ ਉਹ ਤੇ ਮੋਬਾਈਲ ਤੇ ਵੀ।
ਅੱਛਾ, ਕੋਰਸ ਕਰਦੀ ਸੀ ਤੂੰ, ਸਿੱਖਦੀ ਸੀ ਤੂੰ
ਆਹੋ, ਕੋਰਸ ਲਾ ਲਾ, ਕੁਛ ਮਰਜ਼ੀ ਲਾ ਲਾ।
ਨਾ? ਕੋਰਸ ਕਰੇਂਗੀ ਤੂੰ ਅਨਪੜ੍ਹ, ਤੂੰ ਕੋਰਸ ਕਰੇਗੀ ਹੈ, ਤੂੰ ਲੱਖਾਂ ਰੁਪਏ ਕਮਾਏਂਗੀ।
ਇੰਨਾ ਕੁ ਤਾਂ ਮੈਨੂੰ ਸਮਝ ਆਉਂਦੀ ਹੈ ਜਦੋਂ ਮੈਂ ਵੀਡੀਓ ਦੇਖ ਸਕਦੀ ਆ, ਇਹਨੂੰ ਖੋਲ ਸਕਦੀ ਆ। ਕੀ ਗੱਲ, ਮੈਂ ਸੁਣ ਨਹੀਂ ਸਕਦੀ? ਉਹ ਪੰਜਾਬੀ ਚ ਦੱਸਦੀ ਸੀ।
ਉਹ ਫਿਰ ਗੱਲ ਦਾ 18,000 ਰੁਪਏ ਦੱਸ ਵੀ ਕਿਵੇਂ ਪਤਾ ਉਹਦੇ ਖਾਤੇ 'ਚ ਕਿਹਨੇ ਭੇਜਤਾ?
ਉਹਨੇ ਕਿਹਾ ਸੀ ਵੀ ਪਹਿਲਾਂ ਮੈਨੂੰ ਪੈਸੇ ਭੇਜੋ ਤੁਸੀਂ, 18,000 ਰੁਪਇਆ ਕਰ ਦਿਓ, 18,000 ਦਾ ਤੁਸੀਂ ਇਹ ਨਹੀਂ ਪਤਾ 28 ਲੱਖ ਰੁਪਇਆ ਕਮਾ ਲਓ। ਮੈਂ 28 ਲੱਖ ਦੇ ਲਾਲਚ ਚ ਆ ਗਈ।
ਫਿਰ ਕੀ ਤੋਂ ਕਰਾਈ ਤੂੰ ਪੈਸੇ ਉਹ?
ਮੈਂ ਤਾਏ ਦੀ ਪੋਤੀ ਤੋਂ।
ਤਾਏ ਦਾ ਤਾਂ ਮੈਨੂੰ ਸ਼ੱਕ ਸੀਗਾ ਪਹਿਲਾਂ, ਮਾਂ ਸਾਰੇ ਪੁੱਠੇ ਪੁੱਠੇ ਸਿੱਧੇ ਕੰਮ ਤਾਏ ਕੇ ਕਰਦੇ ਆ।
ਉਹ ਕੁੜੀ ਨੇ ਮੈਂ ਪੁੱਠੇ ਕੰਮ ਦੇਖੋ ਤਾਏ ਕਹਿੰਦੇ ਨਹੀਂ ਘਰੇ, ਤਾਏ ਕੇ ਘਰੇ ਮੈਂ ਮੋਬਾਈਲ ਲੈ ਕੇ ਗਈ ਸੀ। ਮੈਂ ਉਹਨੂੰ ਆਖਿਆ ਤੂੰ ਐ ਕਰ, ਇਹ ਚੋਂ 18,000 ਰੁਪਏ ਗੂਗਲ ਪੇ ਕਰ ਦੇ ਆ ਨੰਬਰ ਤੇ। ਉਹ ਗਾਂ ਹੁਣ ਮੈਨੂੰ ਨਹੀਂ ਪਤਾ ਉਹਨੇ ਕਿਹਨੂੰ ਭੇਜੇ ਕਿਹਨੂੰ ਨਾ। ਉਹ ਕੁੜੀ ਕੋਲੇ ਫਿਰ ਮੈਂ ਦਿਖਾ ਕੇ ਵੀ ਆਈ, ਉਹਨੇ ਮੈਨੂੰ ਦੱਸ ਵੀ ਦਿੱਤਾ ਵੀ ਜਿਹੜੀ ਕੋਰਸ ਕਰਦੀ ਏ 10,000 ਤਾਂ ਉਹਨੂੰ ਗਿਆ ਤੇ ਬਾਕੀ ਦੂਜਿਆਂ ਨੂੰ ਗਏ।
ਨਾ ਮੇਰੀ ਗੱਲ ਸੁਣ, ਫਿਰ ਤੈਨੂੰ ਕੋਰਸ ਨੇ ਸਿਖਾਇਆ ਤਾ, ਹੁਣ ਤਾਂ ਤੂੰ ਲੱਖਾਂ ਰੁਪਏ ਕਮਾ ਲੇਗੀ ਫਿਰ।
ਹਾਂ, ਕੋਰਸ ਉਹ ਮੇਰੇ ਸਮਝ ਚ ਨਹੀਂ ਆਉਂਦਾ, ਤਾਂ ਅੰਗਰੇਜ਼ੀ ਬੋਲਦੇ ਆ।
ਉਹ ਕਮਲੀਏ, ਉਹ ਬੁੱਝੜੇ, ਉਹ ਅਨਪੜ੍ਹਾਂ ਦੇ ਕਿੱਥੇ ਗੱਲਾਂ ਸਮਝ ਚ ਆਉਂਦੀਆਂ ਹੁੰਦੀਆਂ ਨੇ? ਅਨਪੜ੍ਹ ਵੀ ਕਦੇ ਕੋਰਸ ਕਰਦੇ ਹੁੰਦੇ ਨੇ ਕੋਈ?
ਜਿਹੜਾ ਪੰਜਾਬੀ ਦੱਸਦੇ ਤਾਂ ਮੈਨੂੰ ਸਮਝ ਚ ਆਉਂਦੀ ਐ।
ਕੀ ਗੱਲ ਸਮਝ ਆ ਗਈ ਦੱਸ ਫਿਰ, ਲੱਖਾਂ ਰੁਪਏ ਕਮਾ ਲਈਏ।
ਉਹ ਐ ਕਹਿੰਦੀ ਐ ਲੱਖਾਂ ਰੁਪਏ ਕਮਾਏ ਤਾਂ ਜਾਣਗੇ, ਹੁਣ ਵੀ ਕਮਾਏ ਜਾਣਗੇ। ਗੱਲ ਕਰ, ਮੈਂ ਜੇ ਤੈਨੂੰ ਦੱਸਦੀ ਸੀ ਤੂੰ ਫੇਰ ਮੇਰੇ ਨਾਲ ਕਲੇਸ਼ ਕਰਦੇ ਜਿਵੇਂ ਹੁਣ ਕਰੀ ਜਾਂਦੇ।
ਦੱਸ ਦੱਸ, ਹੋਣੀ ਦੱਸ, ਲੱਖਾਂ ਰੁਪਏ ਕਮਾ ਲਈਏ।
ਉਹ ਕਹਿੰਦੀ ਵੀ ਗਾਂ ਮੈਂਬਰ ਬਣਾਉਣੇ ਪੈਣਗੇ ਤੁਹਾਨੂੰ, ਗਾਂ ਹੋਰ ਬੰਦੇ ਜੋੜਨੇ ਪੈਣਗੇ, ਫੇਰ ਪੈਸੇ ਕਮਾਓਗੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ ਹਾਂ,
ਉਹ ਤੈਨੂੰ ਤਾਂ ਉਹਨੇ ਲੁੱਟੀ ਸੀਗਾ, ਇਹਦਾ ਮਤਲਬ ਕਿਸੇ ਰਿਸ਼ਤੇਦਾਰਾਂ ਨੂੰ ਜਾਂ ਲਿਹਾਜ਼ਾਂ ਨੂੰ ਹੋਰ ਨੂੰ ਲੁੱਟ ਲਈ ਹੈ।
ਉਹ ਅਣਜਾਣ ਬੰਦਿਆਂ ਨੂੰ ਕੀ ਪਤਾ ਹੁੰਦਾ ਹੈ? ਆਪਾਂ ਕੀ ਆਪਾਂ ਨੇੜੇ ਤੇੜੇ ਦੇ ਲੁੱਟਣੇ ਆ? ਜਿਵੇਂ ਉਹਨੇ ਆਪਾਂ ਨੂੰ ਲੁੱਟਿਆ, ਆਪਾਂ ਕਿਸੇ ਨੂੰ ਹੋਰ ਲੁੱਟ ਲੈਣੇ ਆ।
ਤੂੰ ਮੈਨੂੰ ਐਂ ਦੱਸ, ਤੈਨੂੰ ਤਾਂ ਉਹਨੇ ਆਪਦਾ ਪਿੰਡ ਵੀ ਦੱਸਿਆ, ਉਹ ਸ਼ਹਿਰ ਵੀ ਦੱਸਿਆ ਹੋਊ, ਕਿੱਥੋਂ ਦੀ ਹੈ ਉਹ। ਜਾਵਾਂ ਉਹਦੇ ਕੋਲੇ ਮੈਂ 18,000 ਰੁਪਏ ਮੜਵਾ ਕੇ ਲਿਆਵਾਂ।
ਉਹਦਾ ਨੰਬਰ ਹੈ ਕੱਲਾ, ਪਿੰਡ ਸ਼ਹਿਰ ਉਹਨੇ ਕੁਛ ਨਹੀਂ ਦੱਸਿਆ ਮੈਨੂੰ।
ਅੱਛਾ, ਪਿੰਡ ਸ਼ਹਿਰ ਨਹੀਂ ਪੁੱਛਿਆ?
ਨੰਬਰ ਹੈਗਾ ਉਹਦਾ।
18,000 ਰੁਪਏ ਚੱਕ ਕੇ ਐਂ ਕਰਤਾ। ਉਹ ਮੇਰੇ ਖੂਨ ਪਸੀਨੇ ਦੀ ਕਮਾਈ ਸੀ ਉਹ।
ਨੰਬਰ ਤੇ ਮੈਂ ਗੱਲ ਵੀ ਕਰਦੀ ਹੁੰਦੀ ਉਹਦੇ ਨਾਲ, ਉਹ ਮੈਨੂੰ ਦੱਸਦੀ ਹੈ ਸਾਰਾ ਕੁਛ ਉਹਦੇ ਬਾਰੇ।
ਤੇ ਪਿੰਡ ਨਹੀਂ ਦੱਸਦੀ, ਸ਼ਹਿਰ ਨਹੀਂ ਦੱਸਦੀ?
ਪਿੰਡ ਸ਼ਹਿਰ ਨਹੀਂ ਉਹਨੇ ਦੱਸਿਆ। ਹੁਣ ਮੈਨੂੰ ਕੀ ਪਤਾ ਵੀ ਉਹ ਲਟੇਰੀ ਹੈ, ਮੈਨੂੰ ਕੀ ਪਤਾ?
ਮੇਰੀ ਗੱਲ ਸੁਣ ਲੈ।
ਉਹ ਅੱਗੇ ਤਾਂ ਲਟੇਰੇ ਊਂ ਘਰ ਲੁੱਟਣ ਆਉਂਦੇ ਹੁੰਦੇ ਸੀ, ਹੁਣ ਮੈਨੂੰ ਕੀ ਪਤਾ ਲਟੇਰੇ ਮੋਬਾਈਲਾਂ 'ਚ ਵੀ ਵੜ ਗਏ।
ਉਹ ਕਮਲੀਏ, ਅੱਗੇ ਆਪਾਂ ਨਾ ਪੈਸੇ ਪੇਟੀਆਂ 'ਚ ਧਰਦੇ ਸੀਗੇ, ਆਪਣੇ ਉਹ ਪਾੜ ਲਾ ਲੈਂਦੇ ਸੀਗੇ, ਜਿੰਦੇ ਤੋੜ ਲੈਂਦੇ ਸੀਗੇ। ਹੁਣ ਆਪਾਂ ਪੈਸੇ ਮੋਬਾਈਲਾਂ 'ਚ ਧਰਦੇ ਆ।
ਆਪਣੇ ਮੋਬਾਈਲ ਮੈਨੂੰ ਕੀ ਪਤਾ ਹੈ ਵੀ ਮੋਬਾਈਲ ਚੋਂ ਕਿਵੇਂ ਵੜੀ, ਕਿਵੇਂ ਪੈਸੇ ਲੈ ਗਈ ਵਿੱਚੋਂ।
ਆਹ ਖਾਤੇ 'ਚ ਨੇ ਉਹਨਾਂ ਨੇ ਠੱਗਾਂ ਨੇ ਤਰੀਕੇ ਬਦਲ ਲਿਆ ਆਪਦੇ ਠੱਗੀਆਂ ਮਾਰਨ ਦੇ ਹੈ।
ਹਾਂ, ਗੂਗਲ ਪੇ ਕਿਹਾ ਸੀ ਉਹਨੇ, ਕਹਿੰਦੀ ਮੈਨੂੰ ਗੂਗਲ ਪੇ ਕਰ ਦਿਓ, ਅਸੀਂ ਗੂਗਲ ਪੇ ਕਰਤੇ।
ਨਹੀਂ ਨਹੀਂ, ਬਹੁਤ ਵਧੀਆ ਕਰਿਆ, ਆਪਦੇ ਹੱਥੀਂ ਪੈਸੇ ਕੀਤੇ ਐ।
ਦੇਖ, ਮੈਂ ਸਾਰਾ ਕੁਝ ਤੈਨੂੰ ਦੱਸਤਾ, ਜਿਵੇਂ ਧੋਖਾ ਹੋਇਆ ਮੇਰੇ ਨਾਲ ਮੈਂ ਤੈਨੂੰ ਦੱਸਤਾ।
ਹਾਂ,
ਮੈਂ ਕੋਈ ਗੱਲ ਦੀ ਲੁੱਕ ਨਹੀਂ ਰੱਖੀ, ਨਾ ਤਾਂ ਮੇਰੇ ਭਰਾ ਨੂੰ ਕਰੇ, ਨਾ ਭੈਣ ਨੂੰ ਕਰੇ, ਕਿਸੇ ਨੂੰ ਨਹੀਂ ਕਰਿਆ।
ਪਹਿਲੀ ਗੱਲ ਤਾਂ ਆਪਣੇ ਤਾਏ ਕਹਿੰਦੇ ਗੱਲ ਚੰਗੀ ਨਹੀਂ ਕੀਤੀ, ਉਦੋਂ ਬਾਅਦ ਤੂੰ ਉਦੋਂ ਜ਼ਿਆਦਾ ਮਾੜੀ ਕੀਤੀ ਹੈ ਜਦੋਂ ਅਗਲੇ ਨੂੰ ਤੂੰ ਕਹੇ ਤਾਂ।
ਅੱਛਾ, ਮਾੜੀ ਉਹਨੇ ਨਹੀਂ ਕੀਤੀ ਜਿਹੜੀ ਵੀਡੀਓ ਭੇਜ ਭੇਜ ਲੁੱਟਦੀ ਹੈ ਲੋਕਾਂ ਨੂੰ।
ਹਾਂ। ਨਾ ਉਹ ਤਾਂ ਉਹਨਾਂ ਦਾ ਲਟੇਰਿਆਂ ਦਾ ਕੰਮ ਤਾਂ ਲੁੱਟਣਾ ਹੈ।
ਨਾ ਠੱਗਣੀ, ਫਿਰ ਠੱਗਣੀ ਤਾਂ ਉਹੀ ਹੋਈ ਨਾ, ਮੈਂ ਤਾਂ ਨਹੀਂ।
ਓਏ ਮੇਰੀ ਗੱਲ ਸੁਣ ਲੈ, ਤੂੰ ਨਾ ਸਾਰਾ ਦਿਨ ਵੀਡੀਓ ਦੇਖਦੀ ਤੇ ਮੋਬਾਈਲ ਤੇ, ਇਹ ਤੇ ਸਾਰੀਆਂ ਗੱਲਾਂ ਸੱਚੀਆਂ ਨਹੀਂ ਹੁੰਦੀਆਂ, ਇਹ ਤੇ ਝੂਠ ਬਥੇਰਾ ਆਉਂਦਾ, ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ।
ਹਾਂ,
ਮੈਂ ਤੈਨੂੰ ਗੱਲ ਦੱਸਾਂ, 18,000 ਰੁਪਏ ਚ ਪਾਣੀ ਪਤਾ ਮੇਰੇ।
ਮੈਂ ਤਾਂ ਹੱਥ ਜੋੜ ਕੇ ਹਰੇਕ ਨੂੰ ਕਹਿੰਦੀ ਆ ਵੀ ਭੈਣੇ ਕੋਈ ਨਾ ਠੱਗੇ ਜਾਓ, ਕੋਈ ਵੀਡੀਓ ਨਾ ਦੇਖਿਆ ਕਰੋ, ਇਹ ਠੱਗ ਹੁੰਦੇ ਆ ਸਾਰੇ।
ਮੇਰੀ ਗੱਲ ਸੁਣ ਲੈ, ਜਿੰਨਾ ਚਿਰ ਨਾ ਮੈਂ 18,000 ਰੁਪਏ ਨੂੰ ਤੋਂ ਕਢਾਉਂਦਾ ਆ, ਮੇਰੇ ਕੋਲ ਨੰਬਰ ਉਹਦਾ ਹੈਗਾ ਗਾ, ਉਹਦਾ ਨਾਂ ਕਢਾਊਂਗਾ, ਸ਼ਹਿਰ ਪਿੰਡ ਕਢਾਊਂਗਾ, ਓਨਾ ਚਿਰ ਮੈਂ ਵੀ ਖੜਦਾ ਨਹੀਂਗਾ।
ਹਾਂ, ਨਾ ਨਿਕਲੇ ਆਉਣਗੇ ਹੁਣ
ਹਾਂ, ਮੈਂ 18,000 ਰੁਪਇਆ ਲੈ ਕੇ ਹਟੂੰਗਾ। ਤੂੰ ਗੱਲਾਂ ਕਿਹੜੀਆਂ ਕਰਦੀ ਐ?
ਜੇ ਫਿਰ ਨਿਕਲਦੇ ਕਢਵਾ ਲਾ ਨਾ,
ਐ ਨਹੀਂ ਨਿਕਲਦੇ, ਕਿਸੇ ਗੱਲ ਨਾਲ ਨਿਕਲਣਗੇ। ਹੁਣ ਮੇਰੀ ਗੱਲ ਸੁਣ ਲੈ, ਤੂੰ ਨਾ ਘਰੇ ਰਹਿਣਾ, ਮੈਂ ਤਾਂ ਹੁਣ ਇਸੇ ਕੰਮ ਪਿੱਛੇ ਭੱਜਣ ਕਰੂੰਗਾ। ਤੂੰ ਬੇਬੇ ਦੀ ਸੇਵਾ ਕਰੀ। ਤੂੰ ਤਾਂ ਮੇਰਾ 18,000 ਚ ਪਾਣੀ ਪਾਤਾ ਸੀਗਾ, ਮੈਂ ਤੈਨੂੰ ਕਢਾ ਕੇ ਦਿਖਾਊਂਗਾ।
ਕਢਾ ਲਾ ਕਢਾ ਲਾ, ਮੇਰੀ ਤਾਂ ਜਾਨ ਛੁੱਟੂ, ਮੇਰਾ ਤਾਂ ਖਹਿੜਾ ਛੱਡ ਜੂਗੀ।
ਹਾਂ, ਤੇਰੀ ਤਾਂ ਜਾਨ ਛੁੱਟਣੀ ਸੀ। ਮੇਰੀ ਗੱਲ ਸੁਣ ਲੈ, ਮੁੜ ਕੇ ਮੇਰੇ ਫੋਨ ਦੇ ਹੱਥ ਨਾ ਲਾਈ।
ਮੈਂ ਮੁੜ ਕੇ ਹੱਥ ਨਹੀਂ ਲਾਉਂਦੀ ਤੇਰੇ ਮੋਬਾਈਲ, ਨਹੀਂ ਲਾਉਂਦੀ।
ਅੱਜ ਤਾਂ 18,000 ਰੁਪਇਆ ਸੀਗਾ, ਉਹ ਜੇ ਕਿਤੇ ਮੈਂ ਆੜ੍ਹਤੀ ਤੂੰ ਵੱਧ ਪਵਾਏ ਹੁੰਦੇ, ਇਹਦਾ ਮਤਲਬ ਤੂੰ ਵੱਧ ਵੀ ਪਾਉਣ ਦੀ। ਤੂੰ ਮੈਨੂੰ ਨਹੀਂ ਪੁੱਛਿਆ, ਕਿਸੇ ਨੂੰ ਹੋਰ ਨਹੀਂ ਪੁੱਛਿਆ, ਚੱਕ ਕੇ ਪੈਸੇ ਲਾ ਦਿੱਤੇ 18,000 ਰੁਪਇਆ।
ਨਾ ਆੜਤੀ ਜਿਹੜਾ ਆਪਾਂ ਫਸਲ ਵੇਚ ਕੇ ਨਾ, ਫਸਲ ਵਾਲੇ ਵੀ ਇਹ 'ਚ ਹੀ ਆ ਜਾਂਦੇ ਆ।
ਉਹ ਸਾਰਾ ਕੁਝ ਇਸੇ ਚ ਹੀ ਹੈ ਮੇਰਾ, ਮੇਰੇ ਫੋਨ ਦੇ ਹੱਥ ਨਾ ਲਾਈ ਮੁੜ ਕੇ।
ਇਹ ਤਾਂ ਆਪਦਾ ਲੌਕ ਬਦਲ ਲਾ ਫੋਨ ਦਾ, ਮੈਨੂੰ ਮੁੜ ਕੇ ਫੋਨ ਨਾ ਦੇ, ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਹਾਂ, ਕੋਈ ਗੱਲ ਨਹੀਂ, ਹੁਣ ਨਾ ਪੈਸੇ ਕਢਾ ਕੇ ਹਟੂੰਗਾ, ਆ ਸਾਰਾ ਕੁਝ ਕਢਾ ਲੂੰ ਤੇ ਉੱਡ ਕੇ ਤਾਂ ਕਿੱਥੇ ਜਾਊਗੀ ਬੈਠੋਂ ਉਹ।
ਜਾਂ ਕਢਾ ਲਾ ਫਿਰ, ਮੇਰੀ ਤਾਂ ਜਾਨ ਛੁੱਟੂਗੀ। ਵਾਹ, ਮੇਰਾ ਤਾਂ ਖਹਿੜਾ ਛੁੱਟਿਆ। ਜੇ ਸਾਡੇ ਪੈਸੇ ਵਾਪਸ ਆਉਂਦੇ, ਮੈਂ ਹੋਰ ਕੀ ਚਾਹੁੰਦੀ ਆ। ਮੂੰਹਾਂ ਮਰ ਜਾਣ, ਲਟੇਰੀਆਂ ਵਿੱਚ ਵੀ ਵੜਨ ਲੱਗ ਗਈਆਂ। ਅੱਗੇ ਤਾਂ ਘਰਾਂ ਨੂੰ ਪਾੜ ਲਾਉਂਦੇ ਸੀ, ਆ ਕੇ ਲਟੇਰੇ ਐ ਲੁੱਟਦੇ ਸੀ, ਹੁਣ ਮੋਬਾਈਲਾਂ 'ਚ ਵੜ ਵੜ ਹੀ ਲੁੱਟਣ ਲੱਗ ਗਏ ਨੇ, ਖਾਤੀ ਸਾਫ਼ ਕਰ ਦਿੰਦੇ। ਹੁਣ ਮੈਨੂੰ ਕੀ ਪਤਾ ਸੀ ਵੀ ਗੂਗਲ ਪੇ ਕਰਾਉਂਦੀ ਹੈ, ਮੈਨੂੰ ਕੋਈ ਸਿਖਾਊਗੀ, ਮੈਂ ਪੈਸੇ ਕਮਾਊਂਗੀ। ਹੁਣ ਮੈਨੂੰ ਕੀ ਪਤਾ ਸੀ ਇਹ ਲਟੇਰੀ ਹੈ, ਵੀ ਮੈਂ ਤਾਂ ਲੁੱਟ ਕੇ ਪੈਸੇ ਗਾਹਾਂ ਹੋ ਜੂਗੀ। ਹੁਣ ਕਹਿੰਦੀ ਲੈ ਹੋਰ ਲਾ ਲਾ ਮੈਂਬਰ, ਮੈਂ ਦੱਸ ਕਿੱਥੋਂ ਮੈਂਬਰ ਲਿਆਵਾਂ? ਨਾ ਮੇਰੇ ਕਹੇ ਕੌਣ ਲੱਗਦੇਗਾ? ਉਹ ਤਾਂ ਇਹ ਗੱਲ ਪੜ੍ਹੀਆਂ ਲਿਖੀਆਂ ਅੰਗਰੇਜ਼ੀ ਬੋਲਦੀਆਂ, ਅਗਲੇ ਨੂੰ ਬੋਲ ਕੇ ਮੇਰੇ ਵਰਗੇ ਭੋਲੇ ਭਾਲੇ ਨੂੰ ਲਾ ਲਾ ਮਗਰ ਠੱਗੀ ਜਾਂਦੀਆਂ ਟੋ। ਮੈਂ ਤਾਂ ਐਂ ਕਹਿੰਦੀ ਆ, ਉਹਦਾ ਤਾਂ ਮੈਂ ਬੇੜੇ ਗਰਕ ਹੋ ਜੇ ਜਿਹੜੀ ਨੇ ਸਾਡੇ ਇੰਨੇ ਪੈਸੇ ਲੁੱਟੇ ਆ। ਹੋਰ ਖਬਰੇ ਕਿੰਨੇ ਕੁ ਲੁੱਟੇ ਹੋਣਗੇ ਉਹਨੇ। ਚੱਲ ਸਾਡਾ ਤਾਂ 18 ਮੁੜੀ ਆਊ, ਕਹਿੰਦਾ ਐ ਮੈਂ ਨੰਬਰ ਤੇ ਕਢਾ ਲੂੰਗਾ।
ਬੇ ਮੁੰਡਿਆ, ਹਾਂ।
ਆ ਤੇਰੀ ਨੂੰਹ ਨੂੰ ਪੁੱਛ ਲੈ, ਉਹਨੇ ਚੜਾਇਆ ਚੰਦ, ਮੈਂ ਜਾਣਾ ਪਤਾ ਕਰਨ।
ਕਿੱਧਰ ਜਾਂਦਾ ਤੂੰ? ਤੂੰ ਮੁੜ ਕੇ ਆ ਪੁੱਠਾ। ਮੈਂ ਮਰ ਜਾ, ਪਤਾ ਨਹੀਂ ਕਿੱਧਰ ਜਾਂਦਾ ਮੁੰਡਾ। ਨੀ ਹਰਪ੍ਰੀਤ, ਇੱਧਰ ਆ, ਬਾਹਰ ਆ। ਇਹ ਕਿੱਧਰ ਜਾਂਦਾ ਮੁੰਡਾ, ਕੀ ਹੋ ਗਿਆ?
ਬੇਬੇ।
ਕਿੱਥੇ ਜਾਂਦਾ? ਕਿਤੇ ਹੋਰ ਨਾ ਵਗ ਜੇ ਕਿਸੇ ਪਾਸੇ।
ਨਹੀਂ ਕਿਧਰੇ ਜਾਂਦਾ ਬੇਬੇ, ਇੱਥੇ ਬਹਿ ਜਾ, ਆ ਜਾ, ਮੈਂ ਤੈਨੂੰ ਦੱਸਦੀ ਆ।
ਹਾਂ।
ਬੈਠ।
ਦੱਸ।
ਦੱਸਾਂ ਕੀ ਬੇਬੇ ਹੁਣ, ਇਹ ਤਾਂ ਨਾ ਉਹਦਾ ਨੰਬਰ ਪਤਾ ਕਰ ਲਿਆ ਜਿਹੜੀ ਨੇ ਪੈਸੇ ਕੱਢੇ ਸੀ ਆਪਣੇ।
ਹਾਂ।
ਉਹ ਤਾਂ ਮੈਂ ਹੀ ਲਾਏ ਸੀ ਪੈਸੇ।
ਤੈਂ ਲਾਏ ਸੀ?
ਹਾਂ।
ਕੁੜੇ ਕਮਲਗੇ, ਐ ਤੈਂ ਕਿਉਂ ਲਾਤੇ?
ਬੇਬੇ ਮੈਨੂੰ ਕੀ ਪਤਾ ਸੀ, ਉਹ ਕਹਿੰਦੀ ਅਨਪੜ੍ਹ ਵੀ ਪੈਸੇ ਕਮਾ ਸਕਦੇ ਆ।
ਹਾਂ।
ਲੱਖਾਂ ਰੁਪਈਆ। ਮੈਂ ਤਾਂ ਆਖਿਆ ਆਪਾਂ ਲੱਖਾਂ ਰੁਪਈਆ ਕਮਾ ਲਾਂਗੇ, ਆਪਾਂ ਤਾਂ ਹੁਣ ਖੇਤੀ ਵੀ ਛੱਡ ਦਿਆਂਗੇ। ਮੈਂ ਕਿਹਾ ਇਹ ਵੀ ਇਹੀ ਕੰਮ ਕਰਨ ਲੱਗ ਜੂਗਾ, ਅਸੀਂ ਘਰੇ ਬੈਠੇ ਆਰਾਮ ਨਾਲ ਏਸੀ ਵਾਲੇ ਕਮਰੇ 'ਚ ਬਹਿ ਕੇ ਕੰਮ ਕਰਿਆ ਕਰਾਂਗੇ।
ਲੈ ਤੈਨੂੰ ਤਾਂ ਊਂ ਠੱਗ ਲਿਆ ਮੋਬਾਈਲ 'ਚ ਹੀ।
ਹੋਰ ਬੇਬੇ, ਮੈਂ ਤੇ 18,000 ਰੁਪਈਆ ਕਰਾ ਲਿਆ। ਉਹ ਤਾਏ ਦੀ ਕੁੜੀ ਨੇ ਵਿਚਾਰੀ ਨੂੰ ਜਦੋਂ ਮੈਂ ਕਹਿਤਾ, ਉਹਨੇ ਗੂਗਲ ਪੇ ਕਰਤੀ।
ਕਿਉਂ ਤੂੰ ਮੋਬਾਈਲ ਲੈ ਕੇ ਗਈ ਘਰੋਂ ਚੱਕ ਕੇ?
ਬੇਬੇ, ਹੁਣ
ਕਿਉਂ ਤੂੰ ਪੈਸੇ ਗੂਗਲ ਪੇ ਕਰਾਏ? ਕਿਉਂ ਤੂੰ ਮੋਬਾਈਲਾਂ ਦੇਖਿਆ, ਫੋਨ ਮਾ ਵੀਡੀਓ, ਤੈਨੂੰ ਕੀ ਲੋੜ
ਬੇਬੇ, ਹੁਣ ਮੈਨੂੰ ਕਿਹੜਾ ਪਤਾ ਸੀ, ਮੈਨੂੰ ਤਾਂ ਇਹ ਸੀ ਵੀ ਚੰਗੀ ਗੱਲ ਆ, ਆਪਾਂ 2 ਰੁਪਈਏ ਕਮਾ ਲਾਂਗੇ, ਆਪਣੇ ਘਰ ਨੂੰ ਚੰਗਾ ਸੋਚਦੀ ਸੀ, ਮੈਂ ਕਿਹੜਾ ਮਾੜਾ ਸੋਚਦੀ ਸੀ।
ਇਹਦਾ ਨਾ ਪੁੱਤ, ਇਹ 'ਚ ਤਾਂ ਬਾਹਲੇ ਗੱਪ ਨੇ ਮੋਬਾਈਲਾਂ 'ਚ ਤਾਂ, ਤੈਨੂੰ ਪਤਾ ਨਹੀਂ ਹੈਗਾ।
ਬੇਬੇ
ਇਹ 'ਚ ਤਾਂ ਬਸ ਇੱਕ ਖਬਰਾਂ ਤੇ ਗੁਰਬਾਣੀ, ਇਹ ਸੱਚ ਹੈ, ਹੋਰ ਇਹ 'ਚ ਕੋਈ ਸੱਚ ਨਹੀਂ। ਖਬਰਾਂ ਵੀ ਇਹ 'ਚ ਝੂਠੀਆਂ ਦੇ ਜਾਂਦੇ ਆ।
ਹਾਂ, ਉਹ ਤਾਂ ਹੈ ਬੇਬੇ।
ਹਾਂ।
ਤੇ ਬੇਬੇ, ਹੁਣ ਨਾ ਉਹਦੇ ਨੰਬਰ ਦਾ ਸੀਗਾ ਮੇਰੇ ਕੋਲੇ।
ਅੱਛਾ।
ਤੇ ਇਹ ਕਹਿੰਦਾ ਮੈਂ ਨੰਬਰ ਤੇ ਨੰਬਰ ਕਢਵਾ ਕੇ ਲਿਆਉਣਾ ਨਾ, ਮੈਂ ਨੰਬਰ ਤੇ ਪੈਸੇ ਪੁੱਠੇ ਮੁੜਵਾਉਂਗਾ ਉਹਦੇ ਨਾਲ ਗੱਲ ਕਰਕੇ।
ਹਾਂ, ਇਹਦਾ ਹੁਣ ਪੁਲਿਸ ਵਾਲੇ ਵੀ ਕੱਢ ਲੈਂਦੇ ਹੈਗੇ ਮੋਬਾਈਲ ਦੇ ਨੰਬਰ ਤਾਂ, ਉਹਦਾ ਬੰਦੇ ਨੂੰ ਆਈਂ ਫੜ ਲੈਂਦੇ ਆ ਵੀ ਕਿੱਥੇ ਹੈ ਬੰਦਾ।
ਬੇਬੇ, ਤਾਂ ਹੁਣ ਉੱਥੇ ਜਾ ਕੇ ਪਤਾ ਲੱਗੂਗਾ, ਉਹ ਨੰਬਰ ਹੋ ਜਾਂਦਾ ਹੈ।
ਹਾਂ, ਨੰਬਰ ਹੋਣਾ ਚਾਹੀਦਾ ਤੇ ਬੰਦੇ ਨੂੰ ਉੱਥੇ ਮੋਬਾਈਲ ਤਾਂ ਦੱਸ ਦਿੰਦੀ ਹੈ ਵੀ ਇੱਥੇ ਹੈ ਬੰਦਾ ਖੜਾ।
ਬੇਬੇ, ਤੂੰ ਇੰਨਾ ਜਾਣਦੀ ਐ?
ਹਾਂ।
ਲੈ।
ਮੋਬਾਈਲਾਂ ਦਾ ਵੀ
ਤੂੰ ਤਾਂ ਜਮਾ
ਜੇ ਮੋਬਾਈਲ ਤਾਂ ਨਾ ਦੱਸ, ਹੁਣ ਬੱਸ ਵੀ ਉਹ ਅੱਡੇ ਤੇ ਆ ਗਈ। ਹਾਂ।
ਤੂੰ ਤਾਂ ਮੇਰੇ ਨਾਲੋਂ ਵੀ ਤੇਜ਼ ਨਿਕਲੀ ਬੇਬੇ, ਕਿਤੇ ਤੂੰ ਨਾ ਪੰਗਾ ਕਰ ਲਈਂ, ਮੈਂ ਤਾਂ ਕਰ ਲਿਆ ਸੀ ਖੜਾ।
ਮੈਨੂੰ ਤਾਂ ਸਾਰਾ ਪਤਾ ਇਹਦੇ ਸੀ ਵੀ ਠੱਗੀਆਂ ਨਾ। ਤੈਨੂੰ ਹਾਂ, ਮੈਂ ਤਾਂ ਹਰੇਕ ਨੂੰ ਕਹਿੰਦੀ ਆ ਵੀ ਭਾਈ ਇਹ ਚ ਗੱਪ ਨਾ, ਨਿਰੇ ਮੋਬਾਈਲਾਂ ਤੇ ਗੱਪ ਆ ਨਾ।
ਤੈਨੂੰ ਪਤਾ ਸੀ, ਮੈਨੂੰ ਪਤਾ ਹੀ ਨਹੀਂ। ਬੇਬੇ, ਤੂੰ ਲੋਕਾਂ ਨੂੰ ਤਾਂ ਦੱਸਦੀ ਫਿਰ, ਜੇ ਘਰੇ ਵੀ ਦੱਸ ਦਿੰਦੀ ਮੈਨੂੰ।
ਮੈਨੂੰ ਕੀ ਪਤਾ ਹੁਣ ਵੀ ਤੂੰ ਵੀ ਇਹ ਜਿਹੇ ਪੰਗੇ ਪਾ ਲੇਂਗੀ ਬੈਠੀ ਬੈਠੀ।
ਬੇਬੇ, ਆਪਣੀ ਤਾਂ ਉਹ ਗੱਲ ਹੋ ਗਈ, ਪਹਿਲਾਂ ਖੰਘ ਤੈਨੂੰ ਹੋਈ ਸੀ, ਹੁਣ ਮੈਨੂੰ ਹੋ ਗਈ। ਦਵਾਈ ਲਿਆਉਣ ਨੂੰ ਤਾਂ ਘਰੇ ਪੈਸੇ ਨਹੀਂ, ਪੈਸੇ ਸੀ ਜਿਹੜੇ ਉਹ ਠੱਗਣੀ ਲੈ ਗਈ ਲੁੱਟ ਕੇ।
ਪਰ ਉਹਦਾ ਘਰੇ ਵਿਆਹ ਖਾਣ ਨੂੰ ਨਹੀਂ ਰਿਹਾ ਵੀ ਵਿਆਹ ਹੀ ਖਾ ਲਾਂਗੇ ਲਿਆ ਕੇ।
ਬੇਬੇ, ਵਿਆਹ ਕਿਉਂ ਖਾਣੀ ਹੈ, ਪੈਸੇ ਉਹ ਕਢਵਾਉਣ ਗਿਆ। ਐਵੇਂ ਟੈਨਸ਼ਨ ਨਾ ਲੈ, ਮੈਂ ਤੈਨੂੰ ਪਾਣੀ ਲੈ ਕੇ ਆਈਨੀ ਆ।
ਪਾਣੀ ਲਿਆ ਘੁੱਟ, ਮੈਂ ਤਾਂ ਮੂੰਹ ਸੁੱਕੀ ਜਾਂਦਾ ਗਾ, ਉਹ ਪੈਸੇ ਗਏ ਆ ਘਰੋਂ। ਕੀ ਪਤਾ ਕਮਲਗੇ ਹੁਣ ਕਿੰਨੀ ਪਕਾਈ ਕਰਨੀ ਪਊਗੀ ਉਹਨੂੰ ਜਵਾਕ ਨੂੰ, ਫੇਰ ਗਾਹਾਂ ਜਾ ਕੇ ਪੈਸੇ ਦਾ ਮੂੰਹ ਸਿਰ ਬਣੂਗਾ, ਨਿਕਲਣਗੇ।